ਕੁਆਲਿਟੀ ਥੋੜੀ ਜਿਹੀ ਵਧਾਤੀ, ਦੁਪੱਟਾ ਦੁਪੱਟਾ ਐਨ ਵਧੀਆ ਲਗਾਤਾ।
ਓਕੇ ਵੀਰੇ।
5 ਮੀਟਰ ਆਲ ਓਵਰ ਸੂਟ ਹੈ। ਆ ਲਓ, ਮੈਚਿੰਗ ਨਹੀਂ ਹੋਣਗੇ।
ਹਾਂਜੀ।
ਪਹਿਲਾਂ ਨਾ ਇਹ ਸੂਟ ਮੈਚਿੰਗ ਹੁੰਦੇ ਸੀਗੇ, ਬਾਟਮ ਅਲੱਗ ਤੋਂ ਹੁੰਦੀ ਸੀ, ਦੁਪੱਟਾ ਨਾਲ, ਸੈਮੀ ਦਾ ਦੁਪੱਟਾ ਨਾਲ।
ਓਕੇ। ਠੀਕ ਆ ਜੀ।
ਕੁਆਲਿਟੀ ਵਧਾਤੀ, 1000 ਰੁਪਏ ਦੇ 11 ਸੂਟ ਹੀ ਨੇ।
ਲਓ ਜੀ, 1000 ਰੁਪਏ ਦੇ 11 ਸੂਟ।
ਆ ਮੋਰ ਡਿਜ਼ਾਈਨ ਹੈ ਜੀ।
ਹਾਂਜੀ।
ਠੀਕ ਹੈ ਜੀ, ਪੂਰਾ ਫੇਮਸ ਡਿਜ਼ਾਈਨ ਹੈ, ਪੂਰਾ ਵਿਕ ਰਿਹਾ।
ਓਕੇ।
ਠੀਕ ਹੈ ਜੀ, ਬਾਜ਼ਾਰ 'ਚ ਇਹ 'ਚ ਬਹੁਤ ਪਹਿਲਾਂ ਗਾਹਕਾਂ ਨੂੰ ਲੁੱਟਿਆ ਲੋਕਾਂ ਨੇ, ਕਿਸੇ ਨੇ 1500 ਦਾ ਵੇਚਤਾ, ਕਿਸੇ ਨੇ 2000 ਦਾ ਵੇਚਤਾ।
ਓਕੇ। ਹਾਂਜੀ।
ਠੀਕ ਹੈ ਜੀ, ਮੂਰੀਆਂ ਪਹੁੰਚੇ ਨਾਲ ਬਣੇ ਹੋਏ, ਦੁਪੱਟਾ ਨਾਲ ਜੀ, ਫੋਰ ਸਾਈਡ ਬਣਿਆ ਹੋਇਆ।
ਠੀਕ ਆ ਜੀ। ਲਓ ਵੀ, ਦੁਪੱਟਾ ਵੀ ਹੈ ਨਾ।
ਆਪਾਂ ਦਵਾਂਗੇ 1000 ਰੁਪਏ ਦੇ ਦੋ ਸੂਟ, 20 ਕਲਰ ਇਹਦੇ ਵਿੱਚ ਮੇਰੇ ਕੋਲੇ।
ਠੀਕ ਆ ਜੀ। ਲਓ ਵੀ, ਚੈੱਕ ਕਰੋ ਹਨਾ।
4500 5000 ਰੁਪਇਆ ਕੱਲੀ ਲੇਬਰ ਮੰਗੂਗਾਗਾ ਇਹਦੀ ਕਾਰੀਗਰ।
ਹਾਂਜੀ। ਲਓ ਜੀ।
ਠੀਕ ਹੈ ਜੀ, ਪਿਓਰ ਸਿਲਕ, ਓਰੀਜਨਲ ਸਿਲਕ ਦੇ ਉੱਪਰ।
ਠੀਕ ਆ ਜੀ। ਹਾਂਜੀ।
ਆ ਲਓ, ਦੁਪੱਟਾ ਪਿਓਰ ਸਿਲਕ ਦਾ, ਪੂਰਾ ਵਰਕ ਹੋਇਆ ਹੋਇਆ ਨਾਲ।
ਓਕੇ।
ਠੀਕ ਹੈ ਜੀ, ਲੇਬਰ ਦਾ ਕਿਤੋਂ ਵੀ ਕਸਟਮਰ ਪੁੱਛ ਕੇ ਆ ਜਾਵੇ, ਲੇਬਰ 4500 5000 ਰੁਪਏ ਦੀ ਲੇਬਰ ਹੈ।
ਓਕੇ ਓਕੇ। ਹਾਂਜੀ। ਠੀਕ ਆ ਜੀ।
ਪਰ ਆਪਾਂ ਨੇ ਤੁਹਾਨੂੰ ਆਪਣੀ ਦੁਕਾਨ ਤੇ ਸੂਟ ਦੇ ਦੇਣਾ ਇਹ ਕੰਪਲੀਟ ਤਿਆਰ ਹੋਇਆ ਹੋਇਆ ਸਿਰਫ 2795 ਰੁਪਏ ਦਾ ਜੀ।
ਹਾਂਜੀ। ਹਾਂਜੀ ਵੀਰੇ।
ਜਿਸ ਤਰ੍ਹਾਂ ਆਪਣੀ ਪੈਂਟ ਸ਼ਰਟ ਦੀ ਆਫਰ ਚੱਲਦੀ ਹੈ, ਪਹਿਲਾਂ ਤੋਂ ਹੀ ਚੱਲ ਰਹੀ ਹੈ, ਅੱਜ ਵੀ ਉਸ ਤਰ੍ਹਾਂ ਹੀ ਚੱਲ ਰਹੀ ਹੈ।
ਓਕੇ। ਠੀਕ ਹੈ ਵੀਰੇ।
ਥਾਨ ਦੇ ਵਿੱਚੋਂ ਕਟਿੰਗ ਕਰਕੇ ਦਿੰਨੇ ਆ ਆਪਾਂ ਪੈਂਟ ਸ਼ਰਟ।
ਓਕੇ।
ਬਾਜ਼ਾਰ ਦੇ ਵਿੱਚ ਇਹ ਚੀਜ਼ ਕੋਈ ਨਹੀਂ ਕਰਕੇ ਦਊਗਾ, ਪੈਕਿੰਗ ਵਾਲੀਆਂ ਪੈਂਟਾਂ ਸ਼ਰਟਾਂ ਦਿੰਦੇ ਨੇ ਸਭ।
ਠੀਕ ਆ ਜੀ।
ਠੀਕ ਹੈ ਜੀ, ਆਪਣੀ ਦੁਕਾਨ ਤੇ ਸਿਰਫ ਆਪਾਂ ਕਟਿੰਗ ਕਰਕੇ ਆਪ ਬਣਾ ਕੇ ਰੱਖਦੇ ਹਾਂ, ਕਿਤੋਂ ਰੈਡੀ ਨਹੀਂ ਲੈਂਦੇ ਮਾਲ, ਚਾਹੇ ਦੀ ਗਾਹਕ ਆਪ ਕਟਾ ਲਵੇ।
ਓਕੇ। ਓਕੇ। ਠੀਕ ਆ ਜੀ।
100 ਰੁਪਏ ਦਾ ਪੈਂਟ ਸ਼ਰਟ ਜੀ।
100 ਰੁਪਏ ਦਾ।
ਠੀਕ ਹੈ ਜੀ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਤੇ ਅੱਜ ਆਪਾਂ ਪਹੁੰਚੇ ਹਾਂ ਗੁੱਲੂ ਦੀ ਹੱਟੀ ਤੇ। ਤੇ ਇਹਨਾਂ ਨੇ ਵਿਆਹਾਂ ਸ਼ਾਦੀਆਂ ਦੇ ਕਢਾਈਆਂ ਦੇ ਸੂਟਾਂ ਤੇ ਬਹੁਤ ਵੱਡੀਆਂ ਆਫਰਾਂ ਲਾਤੀਆਂ। ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ। ਤੇ ਇਹਨਾਂ ਦਾ ਐਡਰੈਸ ਪੈਂਦਾ ਸਰਹੰਦੀ ਗੇਟ ਐਂਟਰ ਹੋ ਕੇ ਤੇਲੀਆ ਵਾਲੇ ਬਾਜ਼ਾਰ, ਗੁੱਲੂ ਦੀ ਹੱਟੀ। ਬਾਕੀ ਤੁਸੀਂ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ, ਕੀ ਕੀ ਇਹਨਾਂ ਨੇ ਸੂਟਾਂ ਤੇ ਆਫਰ ਆਏ ਨੇ, ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਹਾਂਜੀ ਵੀਰੇ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਜੀ। ਕੀ ਕੀ ਕਲੈਕਸ਼ਨ ਲੈ ਕੇ ਆਏ ਅੱਜ ਫਿਰ ਆਪਾਂ?
ਆਪਾਂ ਇਸ ਵਾਰੀ ਵਿਆਹ ਸ਼ਾਦੀਆਂ ਦੇ ਸੀਜ਼ਨਾਂ ਦੇ ਨੂੰ ਧਿਆਨ 'ਚ ਰੱਖਦੇ ਹੋਏ ਕਢਾਈਆਂ ਵਾਲੀਆਂ ਆਈਟਮਾਂ ਲੈ ਕੇ ਆਏ ਹਾਂ।
ਓਕੇ।
ਕਢਾਈਆਂ ਵਾਲੇ ਸੂਟਾਂ ਦੇ ਆਪਾਂ ਨੇ ਸੇਲ ਲਗਾਈ ਹੈ ਇਸ ਵਾਰੀ।
ਠੀਕ ਹੈ ਵੀਰੇ।
ਪਹਿਲਾਂ ਆਪਣਾ ਸੇਲ ਲਗਾਉਂਦੇ ਸੀ ਪ੍ਰਿੰਟ ਸੂਟ ਤੇ ਗਰਮੀਆਂ ਵਾਲੇ ਤੇ, ਪਰ ਹੁਣ ਸਰਦੀਆਂ ਵਾਲੇ ਕਢਾਈਆਂ ਵਾਲੀਆਂ ਚੀਜ਼ਾਂ ਤੇ ਆਪਾਂ ਸੇਲ ਲਗਾਈ ਹੋਈ ਹੈ। ਆਪਣੀ ਇੱਕ ਆਫਰ ਚੱਲ ਰਹੀ ਸੀ 1000 ਰੁਪਏ ਦੇ 11 ਸੂਟ, ਉਹ ਅੱਜ ਵੀ ਆਫਰ ਉਸੇ ਤਰ੍ਹਾਂ ਚੱਲ ਰਹੀ ਹੈ, 1000 ਰੁਪਏ ਦੇ 11 ਸੂਟ,
ਹਾਂਜੀ। ਠੀਕ ਆ ਜੀ। ਮਤਲਬ ਅੱਜ ਵੀ 1000 ਦੇ 11 ਤੁਸੀਂ ਛੂਟ ਦਓਗੇ?
1000 ਦੇ 11। ਉਹਦੇ ਵਿੱਚ ਨਾ ਆਪਾਂ ਨੇ ਪਹਿਲਾਂ ਕੁਆਲਿਟੀ ਥੋੜ੍ਹੀ ਜਿਹੀ ਉਹ ਹੁੰਦੀ ਸੀ ਕਿ ਹੁਣ ਇਹਦੇ ਵਿੱਚ ਨਾ ਕੁਆਲਿਟੀ ਥੋੜ੍ਹੀ ਜਿਹੀ ਵਧੀਆ ਕਰਤੀ।
ਓਕੇ।
1000 ਦੇ 11 ਵਿੱਚ ਨਾ ਕੁਆਲਿਟੀ ਥੋੜ੍ਹੀ ਜਿਹੀ ਵਧਾਤੀ, ਦੁਪੱਟਾ ਦੁਪੱਟਾ ਐਨ ਵਧੀਆ ਲਗਾਤਾ।
ਓਕੇ ਵੀਰੇ।
5 ਮੀਟਰ ਆਲ ਓਵਰ ਸੂਟ ਹੈ। ਆ ਲਓ, ਮੈਚਿੰਗ ਨਹੀਂ ਹੋਣਗੇ।
ਹਾਂਜੀ।
ਪਹਿਲਾਂ ਨਾ ਇਹ ਸੂਟ ਮੈਚਿੰਗ ਹੁੰਦੇ ਸੀਗੇ, ਬਾਟਮ ਅਲੱਗ ਤੋਂ ਹੁੰਦੀ ਸੀ, ਦੁਪੱਟਾ ਨਾਲ, ਸੈਮੀ ਦਾ ਦੁਪੱਟਾ ਨਾਲ।
ਓਕੇ। ਠੀਕ ਆ ਜੀ।
ਕੁਆਲਿਟੀ ਵਧਾਤੀ, 1000 ਰੁਪਏ ਦੇ 11 ਸੂਟ ਹੀ ਨੇ।
ਲਓ ਜੀ, 1000 ਰੁਪਏ ਦੇ 11 ਸੂਟ।
ਜੇ ਆਪਾਂ ਇਕੱਲਾ ਫੈਬਰਿਕ ਲੈਣ ਜਾਈਏ, 200 ਰੁਪਏ ਦਾ ਖਾਲੀ ਪਲੇਨ ਫੈਬਰਿਕ ਨਹੀਂ ਮਿਲਦਾ। ਆਹ ਲਓ ਦੁਪੱਟੇ ਨਾਲ, ਕੁਆਂਟੀਟੀ ਜਿੰਨੀ ਮਰਜ਼ੀ, 1000 ਰੁਪਏ ਦੇ 11।
ਹਾਂਜੀ ਹਾਂਜੀ। ਠੀਕ ਆ ਜੀ।
ਔਰ ਇਹ ਉਹ ਸੂਟ ਨੇ ਵੀ ਸਿਲਾ ਕੇ ਅਗਲਾ ਪਾ ਲਵੇ ਇਹਨਾਂ ਨੂੰ, ਲੈਣ ਦੇਣ ਕਰਨ ਵਾਲੇ ਨਹੀਂ, ਸਿਲਾ ਕੇ ਪਾਵੇ ਇਹਨਾਂ ਨੂੰ ਅਗਲਾ।
ਓਕੇ। ਠੀਕ ਆ ਵੀਰੇ।
ਠੀਕ ਹੈ ਜੀ, ਇਹਦੇ ਵਿੱਚ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਵੇ, 11 ਸੂਟਾਂ ਦਾ ਬੰਡਲ ਬੰਨਿਆ ਹੁੰਦਾ, 1000 ਰੁਪਏ ਦੇ 11 ਸੂਟ।
Okay okay.
ਇੱਕ ਹੋਰ ਚੀਜ਼ ਦਿਖਾਣਾ ਤੁਹਾਨੂੰ ਮੈਂ, ਬਾਜ਼ਾਰ 'ਚ ਵਿਕ ਰਹੀ ਹੈ 300, 350, 250, 350, 250।
ਹਾਂਜੀ। ਓਕੇ ਵੀਰੇ।
ਆਹ ਲਓ, ਕਰੇਪ 5 ਮੀਟਰ, ਠੀਕ ਹੈ ਜੀ, ਦੁਪੱਟਾ ਨਾਲ 200 ਰੁਪਏ ਦਾ ਸੂਟ ਜੀ,
ਠੀਕ ਆ ਜੀ। ਹਾਂਜੀ। ਲਓ ਜੀ, 200 ਰੁਪਏ ਦਾ।
1000 ਰੁਪਏ ਦੇ 5 ਸੂਟ।
ਲਓ ਜੀ, 1000 ਰੁਪਏ ਦੇ 5 ਸੂਟ ਨੇ।
ਇਹਦੇ ਵਿੱਚ ਵੀ ਕੁਆਂਟੀਟੀ ਕਿੰਨੀ ਮਰਜ਼ੀ, ਕੋਈ ਦਿੱਕਤ ਨਹੀਂ, ਡਿਜ਼ਾਈਨ ਜਿੰਨੇ ਮਰਜ਼ੀ, ਕੁਆਂਟੀਟੀ ਜਿੰਨੀ ਮਰਜ਼ੀ।
ਓਕੇ ਵੀਰੇ।
ਆ ਲਓ, ਬੰਡਲਾਂ ਦੇ ਬੰਡਲ ਢੇਰ ਆਏ ਪਏ ਨੇ ਮਾਲ ਦੇ, ਪਾਰਸਲਾਂ ਦੇ ਪਾਰਸਲ ਆਏ ਪਏ ਨੇ, ਜਿੰਨਾ ਮਰਜ਼ੀ ਮਾਲ ਲੈ ਲਵੇ।
ਓਕੇ ਓਕੇ। ਠੀਕ ਆ ਜੀ।
ਇੱਕ ਆ ਨੂਰ ਦਾ ਚੱਕ ਪਿੱਛੋਂ, ਇੱਕ ਇਹਦੇ ਵਿੱਚ ਹੀ ਹੋਰ ਵਧੀਆ ਚੀਜ਼ ਆਈ ਹੈ, ਦੇਣ ਲੈਣ ਕਰਨ ਵਾਲੀ ਸਭ, ਜਿਵੇਂ ਵਿਆਹ ਸ਼ਾਦੀਆਂ ਦੇਣ ਲੈਣ ਕਰਨਾ ਹੁੰਦਾ, ਇਹਦੇ ਨਾਲ ਕੁਆਲਿਟੀ ਥੋੜ੍ਹੀ ਜਿਹੀ ਅਪ ਹੈ।
ਹਾਂਜੀ ਵੀਰੇ। ਹਾਂਜੀ ਹਾਂਜੀ।
ਕਢਾਈ ਚੈੱਕ ਕਰੋ,
ਲਓ ਜੀ।
ਠੀਕ ਹੈ ਜੀ, ਜਾਮ ਕਾਟਨ ਲੱਗੀ ਹੋਊਗੀ, ਵਰਕ ਦੇਖੋ, 5 ਮੀਟਰ ਆਲ ਓਵਰ ਪੂਰਾ ਹੋਊਗਾ, ਦੁਪੱਟਾ ਨਾਲ ਲੈਸ ਲੱਗੀ ਹੋਈ।
ਓਕੇ। ਹਾਂਜੀ। ਠੀਕ ਆ ਜੀ।
ਠੀਕ ਹੈ ਜੀ, ਇਹ 400 450 ਰੁਪਏ ਆਈਟਮ ਵਿਕਣ ਵਾਲੀ ਚੀਜ਼ ਹੈ ਇਹ, 400 450 ਰੁਪਏ ਦੇ।
ਓਕੇ। ਹਾਂਜੀ ਵੀਰੇ।
ਇਹ 550 ਰੁਪਏ ਦੇ ਦੋ ਸੂਟ, ਇਹਦੇ ਵਿੱਚ ਵੀ ਆਫਰ ਲਗਾਉਣ ਲੱਗੇ ਆ।
ਲਓ ਜੀ, 550 ਦੇ ਦੋ। ਓਕੇ।
ਔਰ ਡਿਜ਼ਾਈਨ ਇਹਦੇ ਵਿੱਚ ਮੇਰੇ ਕੋਲ 20 ਡਿਜ਼ਾਈਨ ਨੇ।
ਓਕੇ।
ਆ ਲਓ, 550 ਰੁਪਏ ਦੇ ਦੋ ਸੂਟ, ਔਰ ਕੱਪੜਾ ਪੂਰਾ ਸੋਲਿਡ ਵਧੀਆ ਚੱਲਣ ਵਾਲਾ।
ਇਹ ਸਾਰੇ ਇਹ 'ਚ ਹੀ ਆ ਗਿਆ ਨਾ ਜੀ? ਠੀਕ ਆ ਜੀ। ਓਕੇ ਵੀਰੇ, ਓਕੇ।
ਠੀਕ ਹੈ ਜੀ, ਇੱਕ ਆਹ ਆਈਟਮ ਹੈ ਬਚਿੱਤਰਾ, ਬਹੁਤ ਵਿਕ ਰਿਹਾ ਸਭ, ਬਹੁਤ ਵਧੀਆ ਸੇਲ ਹੈ ਇਸ ਚੀਜ਼ ਦੀ।
ਹਾਂਜੀ। ਹਾਂਜੀ।
ਬਾਜ਼ਾਰ 'ਚ ਵਿਕਦਾ ਇਹ 550, 600, 550, 600।
ਠੀਕ ਆ ਜੀ।
5 ਮੀਟਰ ਆਲ ਓਵਰ ਕੱਪੜਾ ਜੀ, ਬਾਜੂ ਨਾਲ ਕੱਢੇ ਹੋਏ।
ਠੀਕ ਆ ਜੀ।
ਠੀਕ ਹੈ ਜੀ, ਆ ਲਓ ਦੁਪੱਟਾ ਦੇਖੋ ਇਹਦਾ, ਚੈੱਕ ਕਰੋ, ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਆਊਗਾ ਨਾਲ।
ਲਓ ਜੀ ਓਕੇ ਵੀਰੇ।
ਠੀਕ ਹੈ ਜੀ, ਬਾਜ਼ਾਰ 'ਚ ਵਿਕਦਾ 500 ਰੁਪਏ ਦਾ ਸੂਟ, ਡਾਰਕ ਚਾਰਟ ਵੀ ਚੱਕੀ ਦਾ, ਬਾਜ਼ਾਰ 'ਚ ਵਿਕਦਾ 500, 550, ਪਰ ਤੁਹਾਨੂੰ ਆਪਣੀ ਦੁਕਾਨ ਤੇ ਗੁੱਲੂ ਦੀ ਹੱਟੀ ਤੇ ਮਿਲੂਗਾ ਸਿਰਫ 395 ਰੁਪਏ ਦਾ ਸੂਟ।
ਹਾਂਜੀ। ਹਾਂਜੀ। ਲਓ ਜੀ, 395 ਰੁਪਏ ਦਾ ਸਰ।
ਮੈਂ ਕਹਿਣਾ ਕੋਈ ਪੂਰੇ ਮਲੇਰਕੋਟਲੇ ਛੱਡੋ, ਪੂਰੇ ਪੰਜਾਬ ਦਾ ਚੈਲੰਜ ਹੈ ਜੀ। ਆਹ ਲਓ ਦੁਪੱਟੇ ਚੈੱਕ ਕਰੋ, 395 ਰੁਪਏ 'ਚ।
ਠੀਕ ਆ ਜੀ। ਲਓ ਜੀ, ਆਹ ਦੁਪੱਟੇ ਆ। ਠੀਕ ਆ ਜੀ।
ਕਲਰ ਚਾਰਟ ਚੈੱਕ ਕਰੋ, ਸੂਟ ਕਸਟਮਰ 50 ਕਹੇ 100 ਕਹੇ, ਹਾਜ਼ਰ ਨੇ ਮੇਰੇ ਕੋਲੇ।
ਹਾਂਜੀ। ਓਕੇ।
ਠੀਕ ਹੈ ਜੀ, ਇੱਕ ਪ੍ਰਿੰਟ ਦੇ ਵਿੱਚ ਆਈਟਮ ਹੈ,
ਹਾਂਜੀ।
ਕਾਟਨ ਦਾ ਦੁਪੱਟਾ ਨਾਲ ਹੈ। ਦੇਖੋ ਚੀਜ਼, ਡਿਜ਼ਾਈਨ ਚੈੱਕ ਕਰੋ,
ਲਓ ਜੀ।
ਪੂਰੀ ਲੈਂਥ ਪਿਓਰ ਕਾਟਨ, ਦੁਪੱਟਾ ਨਾਲ ਪਿਓਰ ਕਾਟਨ ਦਾ, ਕੋਈ ਮਿਕਸ ਨਹੀਂ।
ਹਾਂਜੀ। ਠੀਕ ਆ ਜੀ। ਹਾਂਜੀ।
ਆ ਲਓ ਦੁਪੱਟਾ ਚੈੱਕ ਕਰੋ, ਸਾਈਜ਼ ਚੈੱਕ ਕਰੋ।
ਲਓ ਜੀ, ਦੁਪੱਟੇ ਪੂਰੇ ਖੁੱਲ੍ਹੇ ਡੁੱਲੇ ਨੇ ਨਾ ਜੀ?
ਠੀਕ ਹੈ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ, ਕਲਰ ਚਾਰ ਚਾਰ ਕਲਰ, ਸੈੱਟ ਵਾਈਜ਼ ਮਾਲ, ਕਿੰਨਾ ਮਰਜ਼ੀ ਮਾਲ ਲਵੋ।
ਹਾਂਜੀ ਹਾਂਜੀ। ਓਕੇ।
ਆ ਲਓ ਡਿਜ਼ਾਈਨ ਚੈੱਕ ਕਰੋ ਇਹਦੇ, ਸਿਰਫ 250 ਰੁਪਏ ਦਾ ਸੂਟ ਜੀ, ਪਿਓਰ ਕਾਟਨ ਦਾ, ਕੋਈ ਸਿੰਥੈਟਿਕ ਵਿੱਚ ਮਿਕਸ ਨਹੀਂ।
ਲਓ ਜੀ, 250 ਰੁਪਏ ਦਾ। ਓਕੇ।
ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਕਰੇਪ ਦਾ ਡਿਜ਼ਾਈਨ ਚੈੱਕ ਕਰਾਉਣਾ, ਨੈਚੁਰਲ ਦਾ।
ਹਾਂਜੀ।
ਫਿਨਿਸ਼ਿੰਗ ਚੈੱਕ ਕਰੋ ਵਰਕ ਦੀ।
ਲਓ ਜੀ।
ਠੀਕ ਹੈ ਜੀ, 1500, 1600, 1200 ਐ ਵਿਕਦਾ ਬਾਜ਼ਾਰ 'ਚ।
ਹਾਂਜੀ। ਓਕੇ।
ਵਰਕ ਚੈੱਕ ਕਰੋ, ਹਲੋ।
ਲਓ ਜੀ।
ਨੈਚੁਰਲ ਦੇ ਉੱਪਰ ਜੀ, ਬਾਜੂ ਵਰਕ ਨਾਲ।
ਹਾਂਜੀ।
ਬਾਜ਼ਾਰ 'ਚ ਵਿਕਦਾ 1200, 1300 ਦਾ ਇੱਕ ਸੂਟ।
ਹਾਂਜੀ।
ਆਪਾਂ ਆਪਣੀਆਂ ਭੈਣਾਂ ਨੂੰ ਦੇ ਦੇਣੇ ਨੇ 1100 ਦੇ ਦੋ ਸੂਟ।
ਲਓ ਜੀ, 1100 ਦੇ ਦੋ ਸੂਟ।
ਨੈਚੁਰਲ ਦੇ।
ਠੀਕ ਆ ਜੀ।
ਆ ਲਓ, ਕਲਰ ਚੈੱਕ ਕਰੋ। ਬਾਜ਼ਾਰ 'ਚ ਵਿਕਦਾ 1200 ਦਾ ਇੱਕ, ਆਪਾਂ ਆਪਣੀਆਂ ਭੈਣਾਂ ਦਾ ਫਾਇਦਾ ਕਰਨਾ, 1100 ਦੇ ਦੋ ਸੂਟ।
ਠੀਕ ਆ ਜੀ।
ਕਲਰ ਇਹਦੇ ਵਿੱਚ ਡਾਰਕ ਵੀ ਮਿਲਣਗੇ, ਲਾਈਟ ਵੀ ਮਿਲਣਗੇ।
ਓਕੇ ਵੀਰੇ।
ਆ ਲਓ।
ਲਓ ਵੀ, ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂਗਾ ਨਾ।
ਡਿਜ਼ਾਈਨ ਮੈਂ 10 10, 15 15, 20 20 ਡਿਜ਼ਾਈਨ ਮਿਲਣਗੇ ਇੱਕ ਚੀਜ਼ 'ਚ।
ਓਕੇ ਵੀਰੇ, ਓਕੇ।
ਇਹ ਨਹੀਂ ਹੈਗਾ ਵੀ ਦੋ ਡਿਜ਼ਾਈਨ ਨੇ ਤਾਂ ਖੋਲ ਤੇ ਦੋ ਡਿਜ਼ਾਈਨ ਨੇ, ਗਿਣ ਕੇ 15 15, 20 20 ਡਿਜ਼ਾਈਨ ਮਿਲਣਗੇ ਨੈਚੁਰਲ ਦੇ ਉੱਪਰ।
ਹਾਂਜੀ। ਲਓ ਜੀ, ਲਓ ਜੀ, ਚੈੱਕ ਕਰੋ ਹਨਾ।
ਦੇਖੋ, 1100 ਰੁਪਏ ਦੇ ਦੋ ਸੂਟ।
ਠੀਕ ਆ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਕਰੇਵ ਦਾ ਇੱਕ ਡਿਜ਼ਾਈਨ ਹੋਰ ਨਿਗਾਹ ਕਰਵਾਉਣਾ, ਦੇਖੋ, ਕਿਉਂਕਿ ਹੁਣ ਮੂਰੇ ਮੌਸਮ ਦੇ ਅਕੋਰਡਿੰਗ ਨਾ ਕਰੇਵ ਹੀ ਜ਼ਿਆਦਾ ਵਿਕਣੀ ਹੈ।
ਹਾਂਜੀ। ਹਾਂਜੀ। ਓਕੇ ਵੀਰੇ।
ਠੀਕ ਹੈ ਜੀ। ਆ ਲਓ, ਜਿਵੇਂ ਆਪਾਂ ਨੀਚੇ ਤੁਹਾਨੂੰ ਦਿਖਾਏ ਨੇ ਕਰੇਵ 1100 ਰੁਪਏ ਦੇ ਦੋ ਸੂਟ, ਇਹ ਦਵਾਂਗੇ ਆਪਾਂ 480 ਰੁਪਏ ਦਾ ਸੂਟ।
ਹਾਂਜੀ। ਲਓ ਜੀ, 480 ਰੁਪਏ ਦਾ।
ਡਿਜ਼ਾਈਨਿੰਗ ਚੈੱਕ ਕਰੋ ਕਰੇਵ ਦੀ।
ਲਓ ਜੀ।
480 ਰੁਪਏ 'ਚ ਮੈਂ ਕਹਿੰਦਾ ਚੈਲੰਜ ਨਾਲ ਹੈ ਵੀ ਕੋਈ ਦਊਗਾ ਨਹੀਂ ਇੰਨੇ ਹੈਵੀ ਡਿਜ਼ਾਈਨ ਕਰੇਵ ਦੇ ਉੱਪਰ।
ਠੀਕ ਆ ਜੀ। ਠੀਕ ਆ ਜੀ।
ਆ ਲਓ ਚਾਕਲੇਟ, ਬਾਜ਼ਾਰ 'ਚ ਵਿਕਦੇ ਨੇ 750, 800, 750, 800 ਰੁਪਏ ਦਾ ਸੂਟ।
ਹਾਂਜੀ।
ਔਰ ਡਿਜ਼ਾਈਨਿੰਗ ਮੇਰੀ ਫੁੱਲ ਹੈਵੀ ਹੋਊਗੀ, ਡਿਜ਼ਾਈਨ ਹੀ ਚਾਲੂ ਬਣਵਾਏ ਹੋਣਗੇ।
ਓਕੇ ਵੀਰੇ। ਹਾਂਜੀ।
ਆ ਲਓ, ਪੀਸ ਚੈੱਕ ਕਰੋ, ਦੇਖੋ ਡਿਜ਼ਾਈਨਿੰਗ ਵਿਦ ਬਾਜੂ ਵਰਕ ਨਾਲ, ਸਾਰਿਆਂ ਦੇ ਬਾਜੂ ਵਰਕ ਨਾਲ ਆਣਗੇ।
ਲਓ ਜੀ। ਠੀਕ ਆ ਜੀ।
ਮਸਲੀਨ ਦਾ ਦੁਪੱਟਾ ਆਊਗਾ, ਚੈੱਕ ਕਰੋ, ਚਾਕਲੇਟ ਦਾ ਪੀਸ। ਠੀਕ ਹੈ ਜੀ, ਸਿਰਫ ਦਵਾਂਗੇ 600 ਰੁਪਏ ਦਾ ਸੂਟ ਜੀ।
ਠੀਕ ਆ ਜੀ।
ਆ ਲਓ, ਕਲਰ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ।
ਹਾਂਜੀ।
1000 1000, 9-900, 1000 1000 ਐਂ ਵੀ ਵਿਕਦਾ ਇਹ ਬਾਜ਼ਾਰ 'ਚ।
ਠੀਕ ਆ ਜੀ।
15 ਤੋਂ 20 ਡਿਜ਼ਾਈਨ ਦਊਂਗਾ ਇਹਦੇ ਵਿੱਚ ਵੀ ਮੈਂ।
ਓਕੇ ਵੀਰੇ।
ਡਿਜ਼ਾਈਨਾਂ ਦੀ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਕਿੰਨੇ ਮਰਜ਼ੀ ਡਿਜ਼ਾਈਨ, ਪੂਰੇ ਮੁੱਠਿਆਂ ਦੇ ਮੁੱਠੇ ਭੰਡਾਰ ਆਏ ਪਏ ਨੇ, ਮਾਲ ਲਿਫਾਫੇ ਭਰੇ ਪਏ ਨੇ ਇੱਕੋ ਆਈਟਮਾਂ ਦੇ।
ਹਾਂਜੀ ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਲਾਈਟ ਡਾਰਕ ਕਲਰ ਇਹਦੇ ਵਿੱਚ ਕਿਹੋ ਜਿਹੇ ਮਰਜ਼ੀ ਲੈ ਲਵੇ ਗਾਹਕ, ਮਾਲ ਵਾਧੂ, ਜਿਸ ਤਰ੍ਹਾਂ ਦਾ ਮਰਜ਼ੀ ਮਾਲ ਲੈ ਲਵੇ।
ਓਕੇ ਵੀਰੇ।
ਠੀਕ ਹੈ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਆਈਟਮ ਨਿਗਾਹ ਕਰਵਾਉਣਾ। ਆ ਲਓ, ਕ੍ਰਸ਼ ਦੇ ਉੱਪਰ ਜੀ, ਦੁਪੱਟਾ ਫੁੱਲ ਹੈਵੀ।
ਓਕੇ ਵੀਰੇ।
ਆ ਲਓ, ਦੇਖੋ ਆਈਟਮ।
ਹਾਂਜੀ।
ਠੀਕ ਹੈ, 1200 1300 ਬਾਜ਼ਾਰ 'ਚ ਸੇਲ ਹੋਣ ਵਾਲੀ ਚੀਜ਼ ਆਪਾਂ ਦਵਾਂਗੇ ਸਿਰਫ 600 ਰੁਪਏ ਦਾ ਸੂਟ।
ਲਓ ਜੀ, ਸਿਰਫ 600 ਦਾ।
ਫਾਇਦੇ ਕਰਨੇ ਨੇ ਤਾਂ ਫਾਇਦੇ ਹੀ ਹੋਣਗੇ।
ਠੀਕ ਆ ਜੀ।
ਆ ਜਾਲ ਚੱਕੋ ਜੀ। ਆ ਲਓ, ਸੇਮ ਡਿਜ਼ਾਈਨ ਬਣਦਾ ਇਹ, 2000 2200 ਰੁਪਏ ਦਾ ਸੂਟ ਹੈ ਜਿਹੜਾ ਸੇਮ ਜਿਹਦੀ ਕਾਪੀ ਹੈ ਇਹ, ਆਪ ਤਿਆਰ ਕਰਵਾਤਾ ਡਿਜ਼ਾਈਨ।
ਹਾਂਜੀ। ਓਕੇ।
ਆ ਲਓ, ਫਰੰਟ ਜਾਲ ਦੇਖੋ, ਡਿਜ਼ਾਈਨ ਬਣਿਆ ਹੋਇਆ।
ਲਓ ਜੀ, ਚੈੱਕ ਕਰੋ ਹਨਾ।
ਠੀਕ ਹੈ ਜੀ। ਦੁਪੱਟਾ ਚੈੱਕ ਕਰੋ, ਸਿਰਫ 550 ਰੁਪਏ ਦਾ ਸੂਟ।
ਹਾਂਜੀ। ਲਓ ਜੀ, ਸਿਰਫ 550 ਰੁਪਏ ਦਾ।
ਫੁੱਲ ਚੈਲੰਜ ਨਾਲ ਚੀਜ਼ ਜੀ, ਵੀ ਬਾਜ਼ਾਰ 'ਚ ਮੇਰੇ ਕੋਲ ਕਸਟਮਰ ਪਹਿਲਾਂ ਆਵੇ, ਇਕੱਲੀ ਟਰਾਈ ਮਾਰੇ, ਫਿਰ ਬਾਜ਼ਾਰ 'ਚ ਟਰਾਈ ਮਾਰ ਕੇ ਦੁਬਾਰਾ ਫੇਰ ਆਵੇ ਮੇਰੇ ਕੋਲੇ।
ਠੀਕ ਆ ਵੀਰੇ।
ਜੇ ਮੇਰਾ ਰੇਟ ਘੱਟ ਹੋਊਗਾ ਤਾਂ ਵਾਪਸ ਆ ਜਾਊਗਾ ਗਾਹਕ।
ਹਾਂਜੀ।
ਲਓ ਦੇਖੋ ਡਿਜ਼ਾਈਨ ਚਾਕਲੇਟ ਦੇ ਉੱਪਰ ਜੀ, ਮੂੰਹੋਂ ਬੋਲਣਗੇ ਡਿਜ਼ਾਈਨ ਜੀ।
ਲਓ ਜੀ, ਹਾਂਜੀ ਹਾਂਜੀ।
ਔਰ ਰੇਂਜ ਐਸੇ ਆਹ ਲਓ ਦੁਪੱਟਾ ਚੈੱਕ ਕਰੋ, ਬਨਾਰਸੀ ਦੇ ਉੱਪਰ ਨਾਲ ਕਢਾਈ ਹੋਈ ਹੋਈ, ਸਿਰਫ 650 ਰੁਪਏ ਦਾ ਪੀਸ ਜੀ।
ਲਓ ਜੀ। ਠੀਕ ਆ ਜੀ। ਲਓ ਜੀ, ਸਿਰਫ 650 ਦਾ।
ਠੀਕ ਹੈ ਜੀ।
ਹਾਂਜੀ।
ਹੁਣ ਤੁਹਾਨੂੰ ਮੈਂ ਇੱਕ ਕਰੇਪ ਦੇ ਉੱਪਰ ਹੋਰ ਥੋੜਾ ਜਿਹਾ ਵਧੀਆ ਦਿਖਾਣਾ ਪੀਸ, ਪਿਓਰ ਨੈਚੁਰਲ ਦੇ ਉੱਪਰ।
ਓਕੇ।
ਦੇਖੋ ਪੀਸ ਬਣਿਆ ਹੋਇਆ,
ਲਓ ਜੀ।
ਬੋਲਦਾ ਜੀ ਮੂੰਹੋਂ ਪੀਸ।
ਹਾਂਜੀ ਹਾਂਜੀ।
ਔਰ ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ ਸਾਰਾ। ਫਰੰਟ ਜੀ, ਠੀਕ ਹੈ ਜੀ, ਬਾਜੂ ਸਲਵਾਰ ਦੀਆਂ ਮੂਹਰੀਆਂ ਨਾਲ, ਦੋਨੇ ਚੀਜ਼ਾਂ ਨਾਲ ਦੁਪੱਟਾ ਕਟ ਵਰਕ ਬਣਿਆ ਹੋਇਆ।
ਹਾਂਜੀ। ਹਾਂਜੀ। ਲਓ ਜੀ। ਹਾਂਜੀ। ਓਕੇ।
ਦੇਖੋ ਦੁਪੱਟਾ ਵੀ ਚੈੱਕ ਕਰੋ,
ਲਓ ਵੀ, ਦੁਪੱਟਾ ਵੀ ਕੱਟ ਵਰਕ ਆ।
ਕਲਰ ਚੈੱਕ ਕਰੋ ਇਹਦੇ। ਲੋ ਦੇਖੋ ਰੰਗ, ਪੂਰਾ ਇੰਗਲਿਸ਼ ਚਾਰਟ ਜੀ।
ਹਾਂਜੀ।
ਕਿੰਨੇ ਦਾ ਸੂਟ?
ਲਓ ਜੀ।
ਸਿਰਫ 600 ਰੁਪਏ ਦਾ ਸੂਟ ਜੀ, ਦੋਨੇ ਚੀਜ਼ਾਂ ਬਾਜੂਆਂ ਨਾਲ ਬਣਿਆ ਹੋਇਆ ਹੈਂਡ।
ਲਓ ਜੀ, ਸਿਰਫ 600 ਦਾ। ਠੀਕ।
ਇੱਕ ਹੋਰ ਨਵੀਂ ਚੀਜ਼ ਦਿਖਾਣਾ ਤੁਹਾਨੂੰ ਮੈਂ,
ਹਾਂਜੀ।
Pure muslin original, hand work ਹੋਇਆ ਹੋਇਆ ਨਾਲ।
okay. ਹਾਂਜੀ।
ਠੀਕ ਹੈ ਜੀ, ਦੁਪੱਟਾ ਨਾਲ ਪਿਓਰ ਦਾ, ਸੈਮੀ ਦਾ ਨਹੀਂ, ਪਿਓਰ ਦਾ ਦੁਪੱਟਾ ਨਾਲ।
ਲਓ ਜੀ। ਠੀਕ ਆ ਜੀ।
ਲਓ ਦੇਖੋ ਪੀਸ, ਠੀਕ ਹੈ ਜੀ, ਦੁਪੱਟਾ ਪਿਓਰ ਦਾ, ਡਿਜ਼ਾਈਨਿੰਗ ਕਲਰ ਜਿੰਨੇ ਮਰਜ਼ੀ ਆ ਲਓ।
ਹਾਂਜੀ ਹਾਂਜੀ। ਠੀਕ ਆ ਜੀ।
ਵੱਡੇ ਵੱਡੇ ਸ਼ੋਰੂਮਾਂ ਤੇ 2000 ਦਾ, 1500 ਦਾ ਐ ਪੀਸ ਵਿਕਦਾ ਇਹ।
ਹਾਂਜੀ।
ਠੀਕ ਹੈ ਜੀ, ਆਪਾਂ ਆਪਣੀ ਦੁਕਾਨ ਤੇ ਗੁੱਲੂ ਦੀ ਹੱਟੀ ਤੇ ਇਹਦੀ ਵੀ ਆਫਰ ਲਗਾਉਣ ਲੱਗੇ ਆ। ਕਲਰ ਚੈੱਕ ਕਰੋ ਅਸੀਂ, ਲਓ ਦੇਖੋ ਪੀਸ, ਜਿੰਨੇ ਦਾ ਪੀਸ ਦੇ ਦੇਵਾਂਗੇ ਉਨੇ ਦਾ ਇਕੱਲਾ ਹੈਂਡ ਵਰਕ ਵੀ ਨਹੀਂ ਹੋਣਾ।
ਲਓ ਜੀ। ਹਾਂਜੀ ਹਾਂਜੀ।
ਸਿਰਫ 850 ਰੁਪਏ ਦਾ ਸੂਟ ਜੀ,
ਲਓ ਜੀ, ਸਿਰਫ 850 ਰੁਪਏ ਦਾ ਹੈਂਡ ਵਰਕ ਦਾ ਜੀ।
ਹੈਂਡ ਵਰਕ ਦਾ, ਪਿਓਰ ਦੀ ਚੁੰਨੀ ਨਾਲ।
ਠੀਕ ਆ ਜੀ।
850 ਰੁਪਏ 'ਚ ਇਕੱਲਾ ਹੈਂਡ ਨਹੀਂ ਹੋਣਾ ਜੀ, ਆਹ ਵਰਕ ਨਹੀਂ ਕਰਕੇ ਦੇਣਾ ਕਾਰੀਗਰ ਨੇ।
ਹਾਂਜੀ ਹਾਂਜੀ।
ਮੈਂ 850 'ਚ ਪਿਓਰ ਦੀ ਚੁੰਨੀ ਨਾਲ ਪੀਸ ਦਊਂਗਾ ਪੂਰਾ ਕੰਪਲੀਟ।
ਲਓ ਜੀ। ਠੀਕ ਆ ਜੀ।
ਠੀਕ ਹੈ ਜੀ, ਹੁਣ ਆਪਣੇ ਕੋਲੇ ਇਸ ਤੋਂ ਮੀਡੀਅਮ ਰੇਂਜਾਂ ਤੁਹਾਨੂੰ ਮੈਂ ਸਾਰੀਆਂ ਦਿਖਾਤੀਆਂ, ਇਸ ਤੋਂ ਵਧੀਆ ਰੇਂਜਾਂ ਵੀ ਵਿਆਹ ਸ਼ਾਦੀਆਂ 'ਚ ਲੋੜ ਹੁੰਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਹੈਵੀ ਰੇਂਜਾਂ ਦਿਖਾਉਣਾ, ਔਰਗੈਂਜੇ ਦੇ ਪੀਸ ਚੱਕੋ ਜੀ।
ਲਓ ਵੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਜਦੋਂ ਸ਼ੌਪ 'ਤੇ ਵਿਜ਼ਿਟ ਕਰੋਗੇ।
ਮੈਂ ਕਹਿੰਦਾ ਜੀ ਸਟਾਕ ਤਾਂ ਮੇਰੇ ਕੋਲ ਮੁੱਕਣਾ ਹੀ ਨਹੀਂ ਹੈਗਾ, ਹਾਲੇ ਤਾਂ ਮੈਂ ਤੁਹਾਨੂੰ ਉੱਪਰ ਗੋਦਾਮ 'ਚ ਲਈ ਬੈਠਾ, ਨੀਚੇ ਮੈਂ ਦਿਖਾਇਆ ਹੀ ਨਹੀਂ ਹੈਗਾ, ਲੈ ਕੇ ਨਹੀਂ ਬੈਠਾ ਤੁਹਾਨੂੰ ਨੀਚੇ।
ਹਾਂਜੀ, ਕਲੈਕਸ਼ਨ ਤੁਹਾਨੂੰ ਬਹੁਤ ਹਾਂਜੀ।
ਆ ਲਓ ਸ਼ਿਮਰ
ਓਕੇ।
ਫੁੱਲ ਟ੍ਰੈਂਡ 'ਚ ਹੈ ਜੀ, ਸ਼ਿਮਰ ਵਰਕ ਚੈੱਕ ਕਰੋ,
ਹਾਂਜੀ। ਲਓ ਜੀ।
ਪੀਸ ਦੇ ਦਾਂਗੇ ਤੁਹਾਨੂੰ ਤੋਹਫੇ। ਆ ਲਓ ਬਾਟਮ ਤੇ ਵਰਕ ਜੀ, ਸ਼ਿਮਰ ਦਾ ਹੀ ਦੁਪੱਟਾ ਨਾਲ।
ਹਾਂਜੀ। ਹਾਂਜੀ। ਠੀਕ ਆ ਜੀ।
ਲਓ ਜੀ, ਬਾਜ਼ਾਰ 'ਚ ਮਿਲੂਗਾ ਤੁਹਾਨੂੰ 1300 1400, ਤੁਹਾਨੂੰ ਗੁੱਲੂ ਦੀ ਹੱਟੀ ਤੇ ਮਿਲੂਗਾ ਸਿਰਫ 750 ਰੁਪਏ ਦਾ ਸੂਟ, ਫੁੱਲ ਚੈਲੰਜ ਦੇ ਨਾਲ ਵੀ 750 ਰੁਪਏ ਦਾ ਕੋਈ ਪੀਸ ਦਊਗਾ ਨਹੀਂ।
ਲਓ ਜੀ। ਹਾਂਜੀ। ਲਓ ਜੀ, ਸਿਰਫ 750। ਠੀਕ ਆ ਜੀ। ਹਾਂ।
ਉਸ ਤੋਂ ਬਾਅਦ ਸ਼ਿਮਰ ਦੇ ਵਿੱਚ ਤੁਹਾਨੂੰ ਇੱਕ ਡਿਜ਼ਾਈਨਿੰਗ ਹੋਰ ਦਿਖਾਣਾ, ਕਿਉਂਕਿ ਨਾ ਜੀ ਬਾਜ਼ਾਰ ਦੇ ਵਿੱਚ ਸ਼ਿਮਰ ਕੱਲੀ ਪਲੇਨ ਫੈਬਰਿਕ 700-700 800-800 ਰੁਪਏ ਦਾ ਵਿਕਦਾ।
ਓਕੇ ਵੀਰੇ। ਹਾਂਜੀ।
ਆਪਾਂ ਆਪਣਾ ਮਾਲ ਤਿਆਰ ਕਰਵਾਇਆ, ਦੇਖੋ ਦੁਪੱਟੇ ਨਾਲ, ਪੂਰੇ ਖੁੱਲੇ ਚੌੜੇ ਦੁਪੱਟੇ, ਸ਼ਿਮਰ ਟੂ ਸ਼ਿਮਰ, ਬਾਟਮਾਂ ਤੇ ਵਰਕ ਨਾਲ।
ਲਓ ਜੀ। ਠੀਕ ਆ ਜੀ।
750 ਰੁਪਏ ਦਾ ਸੂਟ ਜੀ ਇਹ ਵੀ, ਸਿਰਫ 750 ਰੁਪਏ ਦਾ।
ਲਓ ਜੀ, ਸਿਰਫ 750 ਦਾ। ਠੀਕ ਆ ਜੀ।
ਹੁਣ ਇੱਕ ਕੱਪੜਾ ਹੋਰ ਬਹੁਤ ਚੱਲ ਰਿਹਾ, ਬਰਬਰੀ।
ਹਾਂਜੀ।
ਠੀਕ ਹੈ ਜੀ, ਫੁੱਲ ਕਰੇਜ ਹੈ ਕੱਪੜੇ ਦਾ ਅੱਜ ਦੇ ਟਾਈਮ 'ਚ।
ਓਕੇ।
ਆ ਬਰਬਰੀ ਦਾ ਡਿਜ਼ਾਈਨ ਪਿੱਛੋਂ ਹੋਰ ਫੜਾਈਓ ਜੀ।
ਆ ਲਓ ਬਰਬਰੀ ਦਾ ਪੀਸ ਦੇਖੋ।
ਹਾਂਜੀ।
ਬਾਜ਼ਾਰ 'ਚ ਬਰਬਰੀ ਵੇਚਦੇ ਨੇ 1800, 1900, 2000, 2200।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੁਹਾਨੂੰ ਆਪਣੀ ਦੁਕਾਨ ਤੇ ਮਿਲੂਗੀ ਇਹ ਗੁੱਲੂ ਦੀ ਹੱਟੀ ਤੇ।
ਹਾਂਜੀ।
ਕੱਪੜੇ ਦਾ ਫੁੱਲ ਹੁਣ ਅੱਜ ਦੇ ਹੁਣ ਫੁੱਲ ਟ੍ਰੈਂਡ ਹੈ ਇਹ ਕੱਪੜੇ ਦਾ, ਬਰਬਰੀ ਦਾ ਪੂਰਾ ਵਿਕ ਰਿਹਾ ਇਸ ਟਾਈਮ, ਮੇਰੀਆਂ ਭੈਣਾਂ ਦੀ ਫੁੱਲ ਡਿਮਾਂਡ ਹੈ।
ਓਕੇ ਵੀਰੇ। ਹਾਂਜੀ।
ਦੇਖੋ ਬਰਬਰੀ ਦੇ ਡਿਜ਼ਾਈਨ, ਬਾਜ਼ਾਰ 'ਚ ਵਿਕਦੇ ਨੇ 2-2000 ਦੇ ਪੀਸ, 22-2200 ਦੇ ਪੀਸ।
ਲਓ ਜੀ। ਹਾਂਜੀ।
ਕੰਮਾਂ ਦੇ ਫਿਨਿਸ਼ਿੰਗ ਦੇਖੋ, ਬਾਟਮ ਤੇ ਵਰਕ ਦੇਖੋ ਇਹਦਾ, ਔਰ ਬਰਬਰੀ ਦਾ ਹੀ ਆਊਗਾ ਦੁਪੱਟਾ।
ਠੀਕ ਆ ਵੀਰੇ।
ਠੀਕ ਹੈ ਜੀ, ਬਾਜ਼ਾਰ 'ਚ ਮਿਲੂਗਾ ਤੁਹਾਨੂੰ 2000, 2200 ਰੁਪਏ ਦਾ ਪੀਸ।
ਹਾਂਜੀ।
ਵਰਕ ਚੈੱਕ ਕਰੋ, ਐਨ ਪੂਰੇ ਫਿਨਿਸ਼ਿੰਗ ਤੇ ਕੰਮ ਹੋਏ ਹੋਣਗੇ। ਆਹ ਲਓ ਕਲਰ ਚੈੱਕ ਕਰੋ ਇਹਦੇ।
ਠੀਕ ਆ ਜੀ।
ਠੀਕ ਹੈ ਜੀ, ਆਪਾਂ ਨੂੰ ਤੁਹਾਨੂੰ ਆਪਣੀ ਦੁਕਾਨ ਤੇ ਮਿਲਣਾ ਇਹ।
ਲਓ ਵੀ।
ਦੇਖੋ ਪੀਸ, ਸਿਰਫ 1300 ਰੁਪਏ ਦਾ ਸੂਟ ਜੀ, ਬਰਬਰੀ ਟੂ ਬਰਬਰੀ, ਬਰਬਰੀ ਦਾ ਦੁਪੱਟਾ ਨਾਲ ਸਿਰਫ 1300।
ਲਓ ਜੀ। ਲਓ ਜੀ, ਸਿਰਫ 1300 ਦਾ। ਠੀਕ।
ਵਰਕ ਵਾਲਾ ਬੁਟੀਕ ਦਾ ਕੰਮ ਹੋਇਆ, ਸਾਰਾ ਥ੍ਰੈਡ ਵਰਕ ਹੋਇਆ ਹੋਇਆ।
ਠੀਕ ਆ ਜੀ।
ਠੀਕ ਹੈ ਜੀ, ਔਰ ਬਰਬਰੀ ਦੇ ਵਿੱਚ ਡਿਜ਼ਾਈਨ ਮੇਰੇ ਕੋਲ 15 ਤੋਂ 20 ਡਿਜ਼ਾਈਨ।
ਠੀਕ ਆ ਜੀ। ਹਾਂਜੀ।
ਬਰਬਰੀ ਡਿਜੀਟਲ ਪ੍ਰਿੰਟ ਲੈ ਲਓ, ਬਰਬਰੀ ਮੇਰੇ ਕੋਲ ਵਰਕ ਵਾਲੀ ਲੈ ਲਓ।
ਓਕੇ।
ਆਹ ਲਓ ਦੇਖੋ ਪ੍ਰਿੰਟ ਬਰਬਰੀ ਦੇ, ਹੈਂਡ ਦਾ ਕੰਮ ਹੋਇਆ ਹੋਊਗਾ, ਸਾਰਾ ਹੈਂਡ ਵਰਕ ਹੋਇਆ ਹੋਊਗਾ ਜੀ ਆ ਬਰਬਰੀ ਤੇ।
ਲਓ ਜੀ, ਪ੍ਰਿੰਟ ਬਰਬਰੀ। ਹਾਂਜੀ।
ਪਿਓਰ ਦੀ ਬਾਟਮ ਨਾਲ ਬਰਬਰੀ ਦਾ ਹੀ ਦੁਪੱਟਾ।
ਓਕੇ।
ਇਹ ਵੀ 1300 ਰੁਪਏ ਦਾ ਪੀਸ ਜੀ।
ਲਓ ਵੀ, ਇਹ ਵੀ 1300 ਦਾ।
ਠੀਕ ਹੈ ਜੀ, ਆਹ ਲਓ ਬਰਬਰੀ ਦੇ ਦੇਖੋ ਡਿਜ਼ਾਈਨ।
ਹਾਂਜੀ।
ਇਹ ਨਹੀਂ ਹੈਗਾ ਵੀ ਆਪਾਂ ਨੇ ਇੱਕ ਡਿਜ਼ਾਈਨ ਖੋਲਿਆ ਤਾਂ ਇੱਕ ਦੋ ਡਿਜ਼ਾਈਨ, ਆਪਣੇ ਕੋਲ ਹਰ ਆਈਟਮ ਦੇ 20-20 ਡਿਜ਼ਾਈਨ, 15-15 ਡਿਜ਼ਾਈਨ।
ਠੀਕ ਆ ਜੀ।
ਦੇਖੋ ਚੀਜ਼, ਆਹ ਲਓ ਪਿਓਰ ਦੀ ਬਾਟਮ ਨਾਲ ਚਨੌਨ ਦਾ ਦੁਪੱਟਾ, ਬਰਬਰੀ ਦੀ ਸ਼ਰਟ।
ਹਾਂਜੀ।
ਇਹ ਵੀ ਪੀਸ ਕਿੰਨੇ ਦਾ ਦਵਾਂਗੇ?
ਲਓ ਜੀ।
1300 ਰੁਪਏ ਦਾ।
ਲਓ ਜੀ, ਇਹ ਵੀ 1300 ਦਾ।
ਚੈਲੰਜ ਨਾਲ ਵੀ ਬਾਜ਼ਾਰ ਚੋਂ ਤੁਹਾਨੂੰ ਇਹ 2000 ਤੋਂ ਘੱਟ ਮਿਲਣਾ ਹੀ ਨਹੀਂ ਕਿਤੇ ਕਿਸੇ ਕੋਲੋਂ ਵੀ।
ਹਾਂਜੀ ਹਾਂਜੀ।
ਆਹ ਲਓ ਬਰਬਰੀ ਦਾ ਡਿਜ਼ਾਈਨ ਹੋਰ ਦੇਖੋ, ਦੇਖੋ ਪੀਸ ਬਰਬਰੀ ਦਾ।
ਲਓ ਜੀ, ਬਾਕੀ ਕਲੈਕਸ਼ਨ ਬਹੁਤ ਨਾ, ਆਪਾਂ ਵੀਡੀਓ 'ਚ ਇੰਨੀ ਕਵਰ ਵੀ ਨਹੀਂ ਕਰ ਸਕਦੇ ਜੀ।
ਮੈਂ ਕਹਿੰਦਾ ਜੀ ਮੈਂ ਡਿਜ਼ਾਈਨਿੰਗ ਇੰਨੀ ਹੈ ਕਿ ਵੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ ਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਦੁਪੱਟਾ ਬਾਟਮ ਨਾਲ, ਇਹ ਵੀ 1300 ਰੁਪਏ ਦਾ ਸੂਟ ਜੀ।
ਹਾਂਜੀ। ਲਓ ਵੀ, ਇਹ ਵੀ 1300 ਦਾ।
ਮੈਂ ਕਹਿੰਦਾ ਚੈਲੰਜ ਨਾਲ ਜੀ, ਗਾਹਕ ਚੈਲੰਜ ਨਾਲ ਚੀਜ਼ ਦਵਾਂਗੇ, ਚੈਲੰਜ ਨਾਲ ਵੀ ਗਾਹਕ ਮੇਰੇ ਕੋਲ।
ਠੀਕ ਆ ਜੀ।
ਕਲਰ ਦੂਜਾ ਮੈਂ ਉੱਜਾ ਚੱਕ ਲਾ,
ਲਓ ਵੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਸ਼ਾਪ ਤੇ ਵਿਜ਼ਿਟ ਕਰਿਓ ਤੇ ਤੇਲੀਆ ਵਾਲਾ ਬਾਜ਼ਾਰ, ਸ਼ਹਿਰ ਮਲੇਰਕੋਟਲਾ, ਗੁੱਲੂ ਦੀ ਹੱਟੀ, ਤੁਸੀਂ ਸਰਹਿੰਦੀ ਗੇਟ ਕਿਸੇ ਨੂੰ ਪੁੱਛ ਸਕਦੇ ਹੋ।
ਉੱਪਰ ਪਿਆ ਵਾ ਬਲੈਕ ਜਿਹਾ, ਬਲੈਕ ਜਿਹਾ। ਠੀਕ ਹੈ ਜੀ, ਔਰਗੈਂਜ਼ਾ ਡਿਜ਼ਾਈਨਿੰਗ ਚੈੱਕ ਕਰਿਓ, ਫੋਟੋ ਵਾਲੇ ਸੂਟ ਹੋਣਗੇ, ਮਾਡਲਾਂ ਵਾਲੇ ਸੂਟ ਜੀ।
ਹਾਂਜੀ। ਓਕੇ ਜੀ।
ਫੋਟੋਆਂ ਵਾਲੇ ਪੰਜ ਸੱਤ ਜਿੰਨੇ ਸੈਂਪਲ ਨੇ ਵਧੀਆ ਸਿੱਟੋ ਜੀ। ਆਹ ਲਓ ਦੇਖੋ, ਦੇਖੋ ਪੀਸ ਬਣੇ ਹੋਏ ਜੀ, ਵਰਕ ਹੋਣਗੇ ਜੀ, ਪੂਰੇ ਡਿਜ਼ਾਈਨਰ ਪੀਸ ਬਣੇ ਹੋਣਗੇ ਜੀ।
ਲਓ ਜੀ। ਸਹੀ ਗੱਲ ਆ ਜੀ।
ਆਹ ਲਓ ਬਾਟਮ ਚੈੱਕ ਕਰੋ ਇਹਦੀ।
ਹਾਂਜੀ। ਲਓ ਜੀ।
ਆਹ ਲਓ ਜੀ ਦੁਪੱਟਾ ਚੈੱਕ ਕਰੋ ਜੀ ਇਹਦਾ, ਪੂਰੀ ਰੀਝ ਨਾਲ ਪੀਸ ਬਣਵਾਈ ਦੇ ਨੇ ਜੀ, ਵੀ ਗਾਹਕ ਦੇ ਕੁਛ ਪੱਲੇ ਪਵੇ।
ਹਾਂਜੀ। ਠੀਕ ਆ ਜੀ।
ਦੇਖੋ ਪੀਸ,
ਹਾਂਜੀ ਹਾਂਜੀ।
ਵੀ ਕਸਟਮਰ ਇੱਕ ਸੂਟ ਦੀ ਘਰੋਂ ਸੋਚ ਕੇ ਆਵੇ, ਦੋ ਤਿੰਨ ਲੈ ਕੇ ਜਾਵੇ।
ਹਾਂਜੀ ਹਾਂਜੀ।
ਸਿਰਫ 1300 ਰੁਪਏ 'ਚ ਜੀ ਮਾਡਲਾਂ ਵਾਲੇ ਸੂਟ।
ਲਓ ਜੀ, ਸਿਰਫ 1300 ਦੇ।
ਆਹ ਲਓ ਕੰਟਰਾਸਟ ਪੀਸ ਦੇਖੋ ਔਰਗੈਂਜੇ ਦੇ।
ਠੀਕ ਆ ਜੀ। ਹਾਂਜੀ।
ਮੈਂ ਕਹਿੰਦਾ ਜੀ ਵਰਕਾਂ ਦੇ ਤਾਂ ਇਸ ਟਾਈਮ ਧੂਏ ਕੱਢੇ ਪੈਣੇ, ਆਪਾਂ ਨੇ ਇੰਨੇ ਕੁ ਫਿਨਿਸ਼ਿੰਗ ਤੇ ਬਣਵਾ ਰਹੇ ਹਾਂ। ਦੇਖੋ ਪੀਸ,
ਹਾਂਜੀ ਹਾਂਜੀ।
ਸਿਰਫ 1300 ਰੁਪਏ 'ਚ ਜੀ।
ਲਓ ਵੀ, ਇਹ ਵੀ 1300 ਚ।
ਔਰ 50 ਫੋਟੋਆਂ ਮੇਰੇ ਕੋਲ, 50 ਡਿਜ਼ਾਈਨ ਹੋਣਗੇ ਫੋਟੋਆਂ ਦੇ ਵਿੱਚ ਜੀ ਮੇਰੇ ਕੋਲੇ।
ਠੀਕ ਆ ਜੀ।
ਆ ਲਓ, ਸਿਰਫ 1300 ਰੁਪਏ 'ਚ ਜੀ।
ਲਓ, ਸਿਰਫ 1300 ਚ।
ਟੈਬੀ ਟੂ ਟੈਬੀ ਦਾ ਦੁਪੱਟਾ ਨਾਲ ਜੀ, ਸਿਰਫ 1300 'ਚ ਜੀ।
ਹਾਂਜੀ ਹਾਂਜੀ।
ਲਓ ਦੇਖੋ ਪੀਸ, ਹਰ ਪੀਸ ਫੋਟੋ ਵਾਲਾ ਮਿਲੂਗਾ ਮੇਰੇ ਕੋਲੇ, ਜਿਸ ਤਰ੍ਹਾਂ ਦਾ ਮਰਜ਼ੀ ਲੈ ਲਓ।
ਠੀਕ ਆ ਜੀ। ਲਓ ਜੀ। ਓਕੇ।
ਆ ਲਓ ਡਿਜ਼ਾਈਨ ਚੈੱਕ ਕਰੋ, ਦੇਖੋ 3D piece ਜੀ।
ਠੀਕ ਆ ਸਰ। ਲਓ ਜੀ, 3D।
Colour ਦੇਖੋ ਕਿੱਡਾ ਸੋਹਣਾ ਬਣਿਆ ਹੋਇਆ ਜੀ,
ਹਾਂਜੀ
ਫਰੋਜੀ ਨਾਲ ਪਿੰਕ ਦਾ ਕੰਟਰਾਸਟ।
ਹਾਂਜੀ।
ਸਿਰਫ 1300 ਰੁਪਏ 'ਚ ਪੀਸ ਜੀ।
ਲਓ ਜੀ।
ਔਰਗੈਂਜ਼ਾ ਪਿਓਰ ਦੀਆਂ ਬਾਟਮਾਂ ਨਾਲ।
ਠੀਕ ਆ ਜੀ।
ਔਰ ਔਰਗੈਂਜ਼ਾ ਦਾ ਜ਼ਿਆਦਾ ਡਿਜ਼ਾਈਨ ਫੜਾਈਓ, ਦੇਖੋ ਔਰਗੈਂਜ਼ਾ ਜੀ,
ਹਾਂਜੀ।
ਡਿਜ਼ਾਈਨ ਪੂਰਾ ਚੱਲ ਰਿਹਾ ਇਸ ਟਾਈਮ, ਫੁੱਲ ਵਿਕ ਰਿਹਾ ਡਿਜ਼ਾਈਨ। ਪੀਸ ਚੈੱਕ ਕਰੋ, ਠੀਕ ਹੈ ਜੀ।
ਓਕੇ ਜੀ। ਲਓ ਜੀ। ਹਾਂਜੀ।
ਬਾਟਮ ਨਾਲ ਦੁਪੱਟਾ ਡਬਲ ਡਾਈ, ਠੀਕ ਹੈ ਜੀ, ਔਰਗੈਂਜ਼ੇ ਦਾ ਜੀ।
ਠੀਕ ਹੈ ਜੀ, ਠੀਕ ਆ ਜੀ।
1050 ਰੁਪਏ ਦਾ ਸੂਟ ਜੀ।
ਲਓ ਜੀ, 1050 ਰੁਪਏ ਦਾ।
ਆ ਲਓ ਦੇਖੋ ਕਲਰ, 1050 ਰੁਪਏ 'ਚ ਜੀ।
ਠੀਕ ਆ ਜੀ।
ਆ ਲਓ ਡਿਜ਼ਾਈਨ ਤਾਂ ਮੇਰੇ ਕੋਲ ਔਰਗੈਂਜ਼ੇ ਦੇ 50 ਡਿਜ਼ਾਈਨ ਹੋਣਗੇ ਜੀ।
ਹਾਂਜੀ ਹਾਂਜੀ।
ਆ ਲਓ ਦੇਖੋ,
ਲਓ ਜੀ।
ਇੱਕ ਨਹੀਂ 50 ਡਿਜ਼ਾਈਨ ਹੋਣਗੇ ਪੂਰੇ 50।
ਓਕੇ।
ਵੀ ਡਿਜ਼ਾਈਨ ਤਾਂ ਇੰਨੇ ਕੁ ਖੋਲ ਦੂੰ ਵੀ ਵੀਡੀਓ ਹੀ 2 ਘੰਟਿਆਂ ਦੇ ਬਣ ਜੂ ਇਕੱਲੇ ਔਰਗੈਂਜੇ ਦੀ।
ਹਾਂਜੀ ਹਾਂਜੀ ਹਾਂਜੀ।
ਆ ਲਓ ਦੇਖੋ ਪੀਸ, ਆ ਲਓ ਪੀਸ ਦੇਖੋ, ਕੱਲਾ ਥ੍ਰੈਡ ਵਰਕ।
ਲਓ ਜੀ।
ਜਿਹੜੇ ਗਾਹਕ ਕਹਿ ਦਿੰਦੇ ਨੇ ਵੀ ਸਾਨੂੰ ਚਮਕ ਦਮਕ ਨਹੀਂ ਚਾਹੀਦੀ, ਉਸ ਤਰ੍ਹਾਂ ਦੀਆਂ ਆਈਟਮਾਂ ਵੀ ਮੇਰੇ ਕੋਲ ਮਿਲਣਗੀਆਂ, ਕੱਲਾ ਧਾਗੇ ਦੀਆਂ ਬਣੀਆਂ ਹੋਈਆਂ।
ਹਾਂਜੀ। ਠੀਕ ਆ ਜੀ।
ਆ ਲਓ ਪੀਸ ਚੈੱਕ ਕਰੋ ਔਰਗੈਂਜੇ ਦੇ ਉੱਪਰ ਜੀ, ਕੱਲਾ ਪੀਸ ਧਾਗੇ ਨਾਲ ਬਣਿਆ ਹੋਊਗਾ, ਕੋਈ ਉੱਪਰ ਜਰੀ ਦਾ ਕੰਮ ਨਹੀਂ, ਕੋਈ ਸਿੱਪੀ ਸਤਾਰਾ ਨਹੀਂ, ਠੀਕ ਹੈ ਜੀ।
ਲਓ ਜੀ। ਹਾਂਜੀ। ਠੀਕ ਆ ਜੀ।
ਦੁਪੱਟਾ ਨਾਲ ਪਿਓਰ ਚਨੌਨ ਦਾ।
ਓਕੇ।
ਆ ਲਓ ਦੇਖੋ ਦੁਪੱਟਾ ਵੀ ਜੀ, 4 ਕਲਰ ਮਿਲਣਗੇ ਜੀ ਇਹਦੇ, ਪੂਰੇ ਫਿਨਿਸ਼ਿੰਗਾਂ ਨਾਲ ਕੰਮ ਹੋਣਗੇ।
ਲਓ ਵੀ, ਦੁਪੱਟਾ ਵੀ ਪੂਰਾ ਖੁੱਲ੍ਹੇ ਡੁੱਲੇ ਅੰਦਰ। ਠੀਕ ਆ ਜੀ।
ਇਸ ਤੋਂ ਬਾਅਦ ਹੁਣ ਵਿਆਹ ਸ਼ਾਦੀਆਂ 'ਚ ਅਗਲੇ ਨੇ ਹੈਵੀ ਸੂਟ ਲੈਣੇ ਹੁੰਦੇ ਨੇ ਹੈਂਡ ਵਰਕ ਦੇ, ਵਰੀਆਂ ਵਾਲੇ, ਠੀਕ ਹੈ ਜੀ, ਉਹ ਵੀ ਆਈਟਮਾਂ ਮੇਰੇ ਕੋਲ ਪੂਰੀਆਂ ਮਿਲਣਗੀਆਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ।
ਆ ਲਓ ਹੈਂਡ ਵਰਕ ਦੀ ਇੱਕ ਆਈਟਮ ਨਿਗਾਹ ਕਰਵਾਉਣਾ ਤੁਹਾਡੇ ਮੈਂ।
ਹਾਂਜੀ
ਇਹਦੇ ਇਕੱਲੇ ਵਰਕ ਦੇ ਕਾਰੀਗਰ 4500 5000 ਰੁਪਇਆ ਮੰਗੂਗਾ ਇਕੱਲੀ ਲੇਬਰ ਦਾ।
ਹਾਂਜੀ। ਓਕੇ।
ਦੇਖੋ ਪੀਸ,
ਲਓ ਵੀ, ਚੈੱਕ ਕਰੋ ਹਨਾ।
4500 5000 ਰੁਪਇਆ ਇਕੱਲੀ ਲੇਬਰ ਮੰਗੂਗਾਗਾ ਇਹਦੀ ਕਾਰੀਗਰ, ਠੀਕ ਹੈ ਜੀ।
ਹਾਂਜੀ। ਲਓ ਜੀ। ਠੀਕ ਆ ਜੀ।
ਪਿਓਰ ਸਿਲਕ, ਓਰੀਜਨਲ ਸਿਲਕ ਦੇ ਉੱਪਰ।
ਹਾਂਜੀ।
ਆ ਲਓ ਦੁਪੱਟਾ ਪਿਓਰ ਸਿਲਕ ਦਾ, ਪੂਰਾ ਵਰਕ ਹੋਇਆ ਹੋਇਆ ਨਾਲ, ਠੀਕ ਹੈ ਜੀ।
ਓਕੇ Okay okay.
Labour ਦਾ ਕਿਤੋਂ ਵੀ ਕਸਟਮਰ ਪੁੱਛ ਕੇ ਆ ਜਾਵੇ, ਲੇਬਰ 4500 5000 ਰੁਪਏ ਦੀ ਲੇਬਰ ਹੈ, ਪਰ ਆਪਾਂ ਨੇ ਤੁਹਾਨੂੰ ਆਪਣੀ ਦੁਕਾਨ ਤੇ ਸੂਟ ਦੇ ਦੇਣਾ ਇਹ ਕੰਪਲੀਟ ਤਿਆਰ ਹੋਇਆ ਹੋਇਆ ਸਿਰਫ 2795 ਰੁਪਏ ਦਾ ਜੀ,
ਹਾਂਜੀ। ਠੀਕ ਆ ਜੀ। ਹਾਂਜੀ। ਲਓ ਜੀ, 2795 ਰੁਪਏ ਦਾ।
ਪੂਰੇ ਚੈਲੰਜ ਦੇ ਨਾਲ ਵੀ ਕਿਤੋਂ ਵੀ ਨਹੀਂ ਮਿਲੂਗੀ ਇਹ ਚੀਜ਼ 2795 ਰੁਪਏ 'ਚ।
ਠੀਕ ਆ ਜੀ। ਠੀਕ ਆ ਵੀਰੇ।
ਦੇਖੋ ਪੀਸ, ਔਰ ਇਹਦੇ ਵਿੱਚ ਇੱਕ ਡਿਜ਼ਾਈਨ ਤੁਹਾਨੂੰ ਮੈਂ ਹੋਰ ਨਿਗਾਹ ਕਰਵਾਉਣਾ।
ਲਓ ਵੀ।
ਲਓ 2795 'ਚ ਬਾਊ ਜੀ, ਕੋਈ ਹੈਂਡ ਵਰਕ ਦੇ 2795 'ਚ ਇਕੱਲੇ ਵਰਕ ਨਹੀਂ ਹੋਣੇ ਜੀ।
ਹਾਂਜੀ।
ਮੈਂ ਤਾਂ ਬਸ ਤੁਹਾਨੂੰ ਸੇਵਾ ਕਰ ਰਹੇ ਹਾਂ ਆਪਾਂ, ਖਟਾ ਰਹੇ ਹਾਂ, ਸੇਲ ਦਾ ਮਤਲਬ ਸੇਲ।
ਲਓ ਜੀ।
ਆ ਲਓ ਪੀਸ ਚੈੱਕ ਕਰੋ 2795 'ਚ ਜੀ।
ਹਾਂਜੀ ਹਾਂਜੀ।
ਦੇਖੋ ਪੀਸ, ਮੈਂ ਕਹਿਣਾ ਫੁੱਲ ਹੈਵੀ ਹੈਵੀ ਡਿਜ਼ਾਈਨ ਜੀ।
ਲਓ ਜੀ, 2795। ਠੀਕ ਆ ਜੀ।
ਆ ਲਓ ਪੀਸ ਚੈੱਕ ਕਰੋ, ਡਿਜ਼ਾਈਨ ਦਿਖਾਣਾ ਤੁਹਾਨੂੰ ਇੱਕ ਹੋਰ ਜੀ।
ਹਾਂਜੀ।
ਓਰੀਜਨਲ ਸ਼ਿਮਰ ਦੇ ਉੱਪਰ ਜੀ।
ਓਕੇ।
ਆ ਲਓ ਪੀਸ ਚੈੱਕ ਕਰੋ ਜੀ, ਵਰਕ ਚੈੱਕ ਕਰੋ।
ਲਓ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਸ਼ਿਮਰ ਦਾ ਹੀ ਦੁਪੱਟਾ ਨਾਲ।
ਠੀਕ ਆ ਜੀ।
ਦੇਖੋ ਪੀਸ,
ਲਓ ਜੀ।
ਰੇਂਜ ਕੀ ਹੈ? ਸਿਰਫ 2995 ਜੀ।
ਹਾਂਜੀ। ਲਓ ਜੀ, 2995 ਰੁਪਏ।
ਮੈਂ ਕਹਿੰਦਾ ਹੈਂਡ ਵਰਕ ਦਾ ਮੈਂ ਫੁੱਲ ਚੈਲੰਜ ਵੀ ਗਾਹਕ ਇਹ ਰੇਂਜਾਂ 'ਚ ਕਿਤੋਂ ਚੀਜ਼ ਲਿਆ ਕੇ ਦਿਖਾਵੇ।
ਠੀਕ ਆ ਜੀ।
ਕਲਰ ਚਾਰ ਚਾਰ ਪੂਰੇ, ਹਰ ਡਿਜ਼ਾਈਨ 'ਚ ਕਲਰ ਮਿਲਣਗੇ ਜੀ ਚਾਰ ਚਾਰ।
Okay sir, okay.
Hand ਦੇ ਪਿੱਛੋਂ ਵੀ ਚੱਕਿਓ ਪੀਸ। ਆ ਲਓ, ਪਿਓਰ ਨੈਚੁਰਲ ਦੇ ਉੱਪਰ ਹੈਂਡ ਵਰਕ ਜੀ।
ਲਓ ਜੀ। ਠੀਕ ਆ ਜੀ।
ਦੇਖੋ ਪੀਸ। ਠੀਕ ਹੈ ਜੀ।
ਹਾਂਜੀ।
ਮੈਂ ਕਹਿੰਦਾ ਹੈਂਡ ਵਰਕ ਦੇ ਹੋਰ ਇਸ ਤੋਂ ਬਾਅਦ ਮੈਂ ਬ੍ਰਾਈਡਲ ਸੂਟ ਖੋਲਦਾ ਲਵੇ ਜ਼ਿਆਦਾ ਹੈਵੀ।
ਓਕੇ।
ਆ ਲਓ, ਵੱਡੇ ਵੱਡੇ ਸ਼ੋਰੂਮਾਂ ਤੇ ਜਿਹੜੇ 8-8 10-10 ਹਜ਼ਾਰ ਦੇ ਪੀਸ ਵਿਕਦੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਇਹਨਾਂ ਦੇ ਕੰਮ ਹੀ ਬਹੁਤ ਜ਼ਿਆਦਾ ਹੋਇਆ ਹੋਇਆ ਹੈ, ਇਸ ਕਰਕੇ 8-8 10-10 ਹਜ਼ਾਰ ਦੇ ਸਟੋਰਾਂ ਬੜੇ ਬੜੇ ਸ਼ੋਰੂਮਾਂ ਤੇ ਵਿਕਦੇ ਨੇ।
ਓਕੇ।
ਵਰਕ ਚੈੱਕ ਕਰੋ,
ਲਓ ਜੀ, ਵਰਕ ਚੈੱਕ ਕਰੋ।
ਫਰੰਟ ਜੀ ਪੂਰਾ, ਬਾਜੂ ਦੇਖੋ ਹੈਵੀ ਬਣੇ ਹੋਏ, ਸਲਵਾਰ ਦੀਆਂ ਮੂਹਰੀਆਂ ਬਣੀਆਂ ਹੋਈਆਂ ਨਾਲ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਆ ਜੀ, ਠੀਕ ਆ ਜੀ।
ਔਰ ਫਰੰਟ ਚੈੱਕ ਕਰੋ, ਕਾਰੀਗਰ ਨੂੰ 8-8 10-10 ਦਿਨ ਲੱਗ ਜਾਂਦੇ ਨੇ ਪੀਸ ਤਿਆਰ ਕਰਨ ਨੂੰ ਇਹਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਦੁਪੱਟਾ ਦੇਖੋ ਇਹਦਾ
ਲਓ ਵੀ, ਦੁਪੱਟਾ ਵੀ ਪੂਰਾ ਹੈਵੀ ਆ ਨਾ ਜੀ।
ਪੂਰਾ ਫੁੱਲ ਹੈਵੀ ਜੀ।
ਹਾਂਜੀ ਹਾਂਜੀ।
ਕਲਰ ਇਹਦੇ ਮਹਿਰੂਨ, ਰੈੱਡ, ਸਾਰੇ ਬ੍ਰਾਈਡਲ ਕਲਰ ਹੁੰਦੇ ਨੇ ਜੀ ਇਹਦੇ।
ਓਕੇ।
ਠੀਕ ਹੈ ਜੀ। ਬਾਜ਼ਾਰ 'ਚ ਮਿਲੂਗਾ ਤੁਹਾਨੂੰ 11,000 ਦਾ, 10,000 ਦਾ ਸੂਟ, ਤੁਹਾਨੂੰ ਗੁੱਲੂ ਦੀ ਹੱਟੀ ਤੇ ਮਿਲੂਗਾ ਸਿਰਫ 4500 ਰੁਪਏ ਦਾ ਸੂਟ, ਸਿਰਫ 4500 ਰੁਪਏ ਦਾ ਪੀਸ ਜੀ।
ਓਕੇ। ਲਓ ਜੀ, ਸਿਰਫ 4500 ਦਾ ਬ੍ਰਾਈਡਲ ਸੂਟ। ਓਕੇ।
ਔਰ ਇਹਦੇ ਵਿੱਚ ਡਿਜ਼ਾਈਨ ਇੱਕ ਤੁਹਾਨੂੰ ਮੈਂ ਆ ਦਿੰਨਾ,
ਹਾਂਜੀ।
ਇਹਦਾ ਇਹਦਾ ਹੀ ਕਲਰ ਹੈ ਜੀ।
ਓਕੇ।
ਇੱਕ ਡਿਜ਼ਾਈਨ ਮੈਂ ਤੁਹਾਨੂੰ ਹੋਰ ਦਿੰਨਾ ਇਹਦੇ ਵਿੱਚ ਜੀ। ਆਹ ਲਓ ਦੇਖੋ ਡਿਜ਼ਾਈਨ, ਦੇਖੋ ਪੀਸ ਚੈੱਕ ਕਰੋ ਜੀ।
ਲਓ ਜੀ, ਕਰੋ ਚੈੱਕ।
ਬਾਜੂ, ਫਰੰਟ ਔਰ ਦੁਪੱਟਾ 4-4 ਉਂਗਲ ਚੌੜਾ ਬਣਿਆ ਹੋਇਆ ਜੀ।
ਹਾਂਜੀ। ਠੀਕ ਆ ਜੀ।
ਆਹ ਲਓ,
ਲਓ ਜੀ।
7500 ਰੁਪਏ ਦਾ ਸੂਟ ਸੇਲ ਹੁੰਦਾ, ਆਪਾਂ ਤੁਹਾਨੂੰ ਦੇਣਾ ਸਿਰਫ 3500 ਰੁਪਏ ਦਾ ਸੂਟ ਜੀ।
ਹਾਂਜੀ। ਲਓ ਜੀ, 3500 ਰੁਪਏ ਦਾ ਸੂਟ।
ਮੈਂ ਕਹਿੰਦਾ ਇਕੱਲੇ ਵਰਕ ਨਹੀਂ ਹੋਣੇ ਜੀ, ਚੈਲੰਜ ਨਾਲ ਗਾਹਕ ਪਹਿਲਾਂ ਟਰਾਈਆਂ ਕਰੇ ਫਿਰ ਮੇਰੇ ਕੋਲੇ ਆਵੇ।
ਹਾਂਜੀ ਹਾਂਜੀ। Okay okay.
Piece check ਕਰੋ, ਲਓ ਪੂਰੇ ਫੁੱਲ ਚੈਲੰਜ ਨਾਲ ਚੀਜ਼ਾਂ ਦਊਂਗਾ ਜੀ ਮੈਂ ਤੁਹਾਨੂੰ।
ਲਓ ਜੀ।
ਆਪਣੀਆਂ ਭੈਣਾਂ ਦਾ ਫਾਇਦਾ ਕਰਨਾ ਤਾਂ ਫਾਇਦਾ ਹੀ ਕਰਨਾ, ਵੀ ਗਾਹਕ ਖੁਦ ਕਹੇ ਵੀ ਹਾਂ ਉੱਥੇ ਜਾ ਕੇ ਫਾਇਦਾ ਹੋਇਆ।
ਠੀਕ ਆ ਜੀ।
ਦੇਖੋ ਦੁਪੱਟਾ, ਸਿਰਫ 4200 ਰੁਪਏ ਦਾ ਸੂਟ ਜੀ।
ਹਾਂਜੀ ਹਾਂਜੀ। ਲਓ ਜੀ, 4200 ਦਾ।
ਇੱਕ ਆਹ ਚੱਕਿਓ ਕ੍ਰਸ਼ ਆਪਣੇ ਸਕਾਈ ਬਲੂ ਜਾਂ ਪੀਸ, ਸਕਾਈ ਬਲੂ ਜਾਂ ਪੀਸ ਚੱਕਿਓ। ਹਾਂ
ਤੇ ਕਲੈਕਸ਼ਨ ਬਹੁਤ ਆ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰ ਲਿਓ, ਤੁਹਾਨੂੰ ਬਹੁਤ ਕਲੈਕਸ਼ਨ ਮਿਲ ਜੂ ਦੇਖਣ ਨੂੰ।
ਆ ਲਓ। ਇਸ ਤੋਂ ਬਾਅਦ ਤੁਹਾਨੂੰ ਮੈਂ ਗਲਾਸ ਕੱਪੜਾ ਚੱਲ ਰਿਹਾ ਬਹੁਤ ਜ਼ਿਆਦਾ ਇਸ ਟਾਈਮ,
ਓਕੇ।
ਕਿਉਂਕਿ ਮੇਰੇ ਕੋਲ ਸਟੱਫ ਹਰ ਤਰ੍ਹਾਂ ਦਾ ਮਿਲੂਗਾ, ਕਿਉਂਕਿ ਵੀਡੀਓ ਦੇ ਵਿੱਚ ਹੁਣ ਇੰਨਾ ਸਾਰਾ ਕੁਝ ਦਿਖਾਇਆ ਵੀ ਨਹੀਂ ਜਾਣਾ ਨਾ ਜੀ।
ਠੀਕ ਆ ਜੀ। ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਮੇਰੇ ਕੋਲ ਹਰ ਸਟੱਫ ਮਿਲੂਗਾ, ਜਿਹੜਾ ਸਟੱਫ ਅੱਜ ਦੇ ਟਾਈਮ 'ਚ ਚੱਲ ਰਿਹਾ, ਜਿਹਦਾ ਟ੍ਰੈਂਡ ਹੈ।
Okay sir.
ਠੀਕ ਹੈ ਜੀ, ਗਲਾਸ ਫੈਬਰਿਕ ਹੈ, ਹੈਂਡ ਵਰਕ ਦਾ ਪੀਸ ਬਣਿਆ ਹੋਇਆ ਹੈ।
ਓਕੇ।
ਆ ਲਓ ਪੀਸ ਚੈੱਕ ਕਰੋ, 2695 ਰੁਪਏ 'ਚ ਗਲਾਸ ਦਾ ਹੀ ਦੁਪੱਟਾ ਨਾਲ ਜੀ।
ਲਓ ਜੀ। ਠੀਕ ਆ ਜੀ।
2695 'ਚ ਇਕੱਲਾ ਵਰਕ ਨਹੀਂ ਹੋਣਾ।
ਹਾਂਜੀ।
ਹੁਣ ਮੇਰੀਆਂ ਭੈਣਾਂ ਕੋਲ ਕਹਿ ਦਿੰਦੀਆਂ ਨੇ ਵੀ ਸਾਨੂੰ ਲਾਈਟ ਵੇਟ ਚਾਹੀਦਾ, ਹੈਵੀ ਨਹੀਂ ਪੀਸ ਚਾਹੀਦੇ ਬਣੇ ਹੋਏ, ਵੀ ਸਾਨੂੰ ਸਿੰਪਲ ਗਰਲੀ ਜੇ ਪੀਸ ਚਾਹੀਦੇ ਨੇ।
ਓਕੇ।
ਉਹਨਾਂ ਦਾ ਧਿਆਨ 'ਚ ਰੱਖਦੇ ਹੋਏ ਸਾਨੂੰ ਸਿੰਪਲ ਵੀ ਹੈਂਡ ਵਰਕ 'ਚ ਤਿਆਰ ਕਰਾਏ ਨੇ ਜੀ ਇਸ ਵਾਰੀ ਪੀਸ।
ਹਾਂਜੀ ਹਾਂਜੀ। ਓਕੇ।
ਆ ਲਓ, ਕੱਲੇ ਨੈਕ ਬਣੇ ਆਣਗੇ, ਦੇਖੋ ਪੀਸ ਬਣਿਆ ਹੋਇਆ, ਕੱਲਾ ਨੈਕ, ਪਿਓਰ ਦਾ ਫੈਬਰਿਕ।
ਓਕੇ। ਲਓ ਜੀ। ਠੀਕ ਆ ਜੀ।
ਠੀਕ ਹੈ ਜੀ, ਪਿਓਰ ਦੀ ਬਾਟਮ, ਦੁਪੱਟਾ ਲੈਸਾਂ ਨਾਲ ਤਿਆਰ ਕਰਵਾਇਆ ਜੀ।
ਠੀਕ ਆ ਜੀ। ਹਾਂਜੀ। ਲਓ ਜੀ, ਦੁਪੱਟਾ ਵੀ ਲੈਸਾਂ ਨਾਲ।
ਆ ਲਓ ਪੀਸ ਚੈੱਕ ਕਰੋ। ਮੇਰੇ ਭੈਣਾਂ ਕਹਿੰਦੇ ਨੇ ਵੀ ਹੈਵੀ ਪੀਸ ਨਹੀਂ ਲੈਣਾ ਸਾਨੇ, ਦੇਖੋ ਪੀਸ ਚੈੱਕ ਕਰੋ,
ਓਕੇ। ਲਓ ਜੀ।
ਸਿਰਫ 1650 ਰੁਪਏ ਦਾ ਸੂਟ ਜੀ।
ਲਓ ਜੀ, ਸਿਰਫ 1650 ਦਾ।
ਕੱਲਾ ਵਰਕ ਨਹੀਂ ਹੋਣਾ 16.5 ਚ, 1650 ਚ ਗਰੰਟੀ ਹੈ ਆਪਣੀ ਇਹ ਚੀਜ਼ ਦੀ।
ਹਾਂਜੀ ਹਾਂਜੀ। ਠੀਕ ਆ ਜੀ। ਤੇ ਬਾਕੀ ਜਿਵੇਂ ਦੱਸਿਆ ਨਾ ਵੀ ਕਲੈਕਸ਼ਨ ਬਹੁਤ ਆ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰ ਲਿਓ, ਤੁਹਾਨੂੰ ਬਹੁਤ ਕਲੈਕਸ਼ਨ ਮਿਲ ਜੂਗੀ।
ਹਲੋ ਡਿਜ਼ਾਈਨਿੰਗ ਤਾਂ ਵੀਰ ਜੀ ਮੁੱਕਣੀ ਹੋਣੀ ਮੇਰੇ ਕੋਲੇ, ਮੈਂ ਡਿਜ਼ਾਈਨਿੰਗ ਤਾਂ ਇੰਨੀ ਕਿ ਤੁਹਾਨੂੰ ਤੁਹਾਡੇ ਮੂਹਰੇ ਖੋਲੀ ਜਾਊਂਗਾ।
ਹਾਂਜੀ ਹਾਂਜੀ, ਉਹੀ। ਲਓ ਜੀ।
ਆ ਨਿਗਾਹ ਮਰਵਾਓ ਇੱਧਰ ਆ ਦੇਖੋ, ਮਾਲ ਹਲੇ ਖੋਲਿਆ ਵੀ ਨਹੀਂ ਮੈਨੇ, ਉਸ ਤਰ੍ਹਾਂ ਹੀ ਲਿਫਾਫਿਆਂ 'ਚ ਬੰਦ ਪਿਆ ਮਾਲ।
ਓਕੇ।
ਠੀਕ ਹੈ ਜੀ, ਮਾਲ ਖੋਲ੍ਹਣ ਲਾਉਣ ਨੂੰ ਜਗ੍ਹਾ ਹੀ ਨਹੀਂ ਹੈਗੀ, ਖੋਲੀਏ ਕਿੱਥੋਂ ਜੀ।
ਹਾਂਜੀ ਹਾਂਜੀ।
ਆ ਲਓ ਦੇਖੋ ਪੀਸ ਚੈੱਕ ਕਰਾਵਾਂ ਤੁਹਾਨੂੰ ਔਰਗੈਂਜੇ ਦਾ।
ਓਕੇ।
ਔਰਗੈਂਜੇ ਟੂ ਔਰਗੈਂਜੇ ਮੇਰਾ ਪਾਸ ਡਿਜ਼ਾਈਨ ਹੈ, ਰੈਗੂਲਰ ਮੇਰਾ ਮਾਲ ਵਿਕ ਰਿਹਾ ਹੈ ਇਹ।
ਓਕੇ।
ਠੀਕ ਹੈ ਜੀ, ਔਰਗੈਂਜੇ ਦਾ ਹੀ ਦੁਪੱਟਾ ਹੁੰਦਾ ਇਹਦੇ ਨਾਲ, ਔਰਗੈਂਜੇ ਦਾ ਹੀ ਸੂਟ ਆਊਗਾ ਵਿਦ ਇਨਰ ਨਾਲ।
ਓਕੇ।
ਆ ਲਓ ਦੇਖੋ ਦੁਪੱਟਾ ਨਾਲ,
ਲਓ ਜੀ, ਦੁਪੱਟਾ ਵੀ ਨਾਲ।
ਸਿਰਫ 800 ਰੁਪਏ ਦਾ ਸੂਟ, 1000 1200 ਦੀ ਸੇਲ ਹੁੰਦੀ ਹੈ ਚੀਜ਼।
ਸਿਰਫ। ਠੀਕ ਆ ਜੀ।
ਬਾਕੀ ਸਸਤੀਆਂ ਰੇਂਜਾਂ 'ਚ ਮੈਂ ਸਟਾਰਟਿੰਗ 'ਚ ਦਿਖਾਈ ਹੈ, ਮੇਰੇ ਕੋਲ 400-500 ਦੀ ਰੇਂਜ ਦੇ ਵਿੱਚ ਮੇਰੇ ਕੋਲ ਭੰਡਾਰ ਨੇ ਡਿਜ਼ਾਈਨਾਂ ਦੇ, ਵੀ ਮੁੱਕਣੇ ਹੀ ਨਹੀਂ ਹੈਗੇ ਵੀ ਇੰਨੇ ਕੁ ਡਿਜ਼ਾਈਨ ਨੇ ਮੇਰੇ ਕੋਲ 400-500 ਦੀਆਂ ਰੇਂਜਾਂ 'ਚ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਠੀਕ। ਠੀਕ ਆ ਜੀ।
ਆ ਲਓ ਕਰੀਬਾਂ ਦੇ ਡਿਜ਼ਾਈਨ ਦੇਖੋ, 450 ਰੁਪਏ 'ਚ ਬਹੁਤ ਡਿਜ਼ਾਈਨ ਨੇ ਵੀ ਫਾਇਦੇ ਕਰ ਦੂੰ ਭੈਣਾਂ ਦੇ।
ਹਾਂਜੀ ਹਾਂਜੀ। ਓਕੇ।
ਆਉਣ ਸੀ ਭੈਣਾਂ, ਲਓ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਆ ਕੇ ਮੇਰੇ ਕੋਲੇ।
ਲਓ ਜੀ। ਠੀਕ ਆ ਜੀ।
ਆ ਲਓ ਡਿਜ਼ਾਈਨ ਚੈੱਕ ਕਰੋ,
ਲਓ ਜੀ। ਹਾਂਜੀ ਹਾਂਜੀ।
450 500 ਦੀਆਂ ਰੇਂਜਾਂ ਦੇ ਡਿਜ਼ਾਈਨ ਨੇ ਇਹ, ਵਾਧੂ ਡਿਜ਼ਾਈਨ ਨੇ ਕਰੀਬਾਂ ਦੇ ਵਿੱਚ ਮੇਰੇ ਕੋਲੇ।
ਠੀਕ ਆ ਜੀ। Okay sir.
ਆ ਲਓ ਦੇਖੋ ਡਿਜ਼ਾਈਨ
ਹਾਂਜੀ, ਸਹੀ ਗੱਲ ਆ ਜੀ।
450 'ਚ ਮੈਂ ਕਹਿਣਾ ਜੀ ਬਾਜ਼ਾਰ ਚੋਂ ਗਾਹਕ ਨੇ ਫਿਨਿਸ਼ਿੰਗ ਵਾਲਾ ਪੀਸ ਲਿਆ ਕੇ ਦਿਖਾਵੇ 450 'ਚ ਜੀ।
ਹਾਂਜੀ ਹਾਂਜੀ।
ਆ ਲਓ ਦੇਖੋ ਪੀਸ 450 'ਚ ਜੀ, ਦੁਪੱਟਾ ਵੀ ਨਾਲ ਵਰਕ ਵਾਲਾ।
ਲਓ ਜੀ, 450। ਠੀਕ ਆ ਜੀ। Okay okay sir. ਲਓ ਜੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਸ਼ੌਪ 'ਤੇ ਵਿਜ਼ਿਟ ਕਰੋ। ਇੱਕ ਵਾਰ ਐਡਰੈਸ ਬੋਲ ਦਿਓ ਸਰ ਆਪਣਾ।
ਐਡਰੈਸ ਆਪਣਾ ਸਰਹਿੰਦੀ ਗੇਟ, ਮਲੇਰਕੋਟਲੇ ਸਰਹਿੰਦੀ ਗੇਟ ਆ ਕੇ, ਸਰਹਿੰਦੀ ਗੇਟ ਐਂਟਰ ਹੋ ਕੇ ਗੁੱਲੂ ਦੀ ਹੱਟੀ ਤੇ ਪਹੁੰਚਣਾ।
ਹਾਂਜੀ। ਠੀਕ ਆ ਜੀ।
ਸਰਹਿੰਦੀ ਗੇਟ ਐਂਟਰ ਹੋ ਕੇ ਗੁੱਲੂ ਦੀ ਹੱਟੀ ਕਿਹਨੂੰ ਮਰਜ਼ੀ ਪੁੱਛ ਲਿਓ, ਇੱਕੋ ਹੀ ਦੁਕਾਨ ਹੈ ਮਲੇਰਕੋਟਲੇ 'ਚ ਗੁੱਲੂ ਦੀ ਹੱਟੀ, ਦੂਜੀ ਗੁੱਲੂ ਦੀ ਹੱਟੀ ਦੇ ਨਾਮ ਦੀ ਕੋਈ ਦੁਕਾਨ ਨਹੀਂ ਹੈਗੀ।
ਹਾਂਜੀ। ਠੀਕ ਆ ਜੀ। ਬਾਕੀ ਜੇ ਕਿਸੇ ਨੂੰ ਕੋਈ, ਹਾਂਜੀ, ਬਾਕੀ ਜੇ ਕਿਸੇ ਕੋਈ ਦਿੱਕਤ ਹੈ ਤੁਹਾਡੇ ਨਾਲ ਕੰਟੈਕਟ ਕਰ ਲਵੇ ਨਾ।
ਹਾਂ,
ਲਓ ਜੀ।
ਬਾਕੀ ਕੁੜਤਾ ਮੈਂ ਨੀਚੇ ਦਿਖਾਉਣਾ ਜੀ।
ਹਾਂਜੀ ਵੀਰੇ।
ਆ ਮੋਰ ਡਿਜ਼ਾਈਨ ਹੈ ਜੀ, ਠੀਕ ਹੈ ਜੀ, ਪੂਰਾ ਫੇਮਸ ਡਿਜ਼ਾਈਨ ਹੈ, ਪੂਰਾ ਵਿਕ ਰਿਹਾ।
ਹਾਂਜੀ। ਓਕੇ।
ਠੀਕ ਹੈ ਜੀ, ਬਾਜ਼ਾਰ 'ਚ ਇਹ 'ਚ ਬਹੁਤ ਪਹਿਲਾਂ ਗਾਹਕਾਂ ਨੂੰ ਲੁੱਟਿਆ ਲੋਕਾਂ ਨੇ, ਕਿਸੇ ਨੇ 1500 ਦਾ ਵੇਚਤਾ, ਕਿਸੇ ਨੇ 2000 ਦਾ ਵੇਚਤਾ।
ਓਕੇ। ਹਾਂਜੀ।
ਠੀਕ ਹੈ ਜੀ। ਮੂਰੀਆਂ ਪਹੁੰਚੇ ਨਾਲ ਬਣੇ ਹੋਏ, ਦੁਪੱਟਾ ਨਾਲ ਜੀ, ਫੋਰ ਸਾਈਡ ਬਣਿਆ ਹੋਇਆ।
ਠੀਕ ਆ ਜੀ। ਲਓ ਵੀ ਦੁਪੱਟਾ ਵੀ ਹੈ ਨਾ।
ਆਪਾਂ ਦਵਾਂਗੇ 1000 ਰੁਪਏ ਦੇ ਦੋ ਸੂਟ, 20 ਕਲਰ ਇਹਦੇ ਵਿੱਚ ਮੇਰੇ ਕੋਲੇ।
ਠੀਕ ਆ ਜੀ। ਓਕੇ।
ਆ ਲਓ ਕਲਰ ਚੈੱਕ ਕਰੋ ਇਹਦੇ 20 ਕਲਰ।
ਲਓ ਵੀ 1000 ਦੇ ਦੋ, ਯਾਨੀ 500 ਦਾ ਇੱਕ ਹੈ ਨਾ ਜੀ।
500 ਰੁਪਏ ਦਾ ਇੱਕ ਸੂਟ ਜੀ, 1000 ਰੁਪਏ ਦੇ ਦੋ ਸੂਟ।
ਹਾਂਜੀ ਹਾਂਜੀ। ਠੀਕ ਆ ਜੀ। ਕਲਰ
ਬਾਜ਼ਾਰ 'ਚ ਮਿਲਣਗੇ ਤੁਹਾਨੂੰ 4-5 ਕਲਰ, ਮੇਰੇ ਕੋਲ ਮਿਲਣਗੇ ਤੇ 20 ਕਲਰ ਤੁਹਾਨੂੰ।
ਠੀਕ ਆ ਜੀ।
500 ਰੁਪਏ ਦਾ ਸੂਟ।
Okay sir. ਹਾਂਜੀ ਵੀਰੇ।
ਜਿਸ ਤਰ੍ਹਾਂ ਆਪਣੀ ਪੈਂਟ ਸ਼ਰਟ ਦੀ ਆਫਰ ਚੱਲਦੀ ਹੈ, ਪਹਿਲਾਂ ਤੋਂ ਹੀ ਚੱਲ ਰਹੀ ਹੈ, ਅੱਜ ਵੀ ਉਸ ਤਰ੍ਹਾਂ ਹੀ ਚੱਲ ਰਹੀ ਹੈ।
ਓਕੇ। ਠੀਕ ਹੈ ਵੀਰੇ।
ਥਾਨ ਦੇ ਵਿੱਚੋਂ ਕਟਿੰਗ ਕਰਕੇ ਦਿੰਦੇ ਹਾਂ ਆਪਾਂ ਪੈਂਟ ਸ਼ਰਟ।
ਓਕੇ।
ਬਾਜ਼ਾਰ ਦੇ ਵਿੱਚ ਇਹ ਚੀਜ਼ ਕੋਈ ਨਹੀਂ ਕਰਕੇ ਦਊਗਾ, ਪੈਕਿੰਗ ਵਾਲੀਆਂ ਪੈਂਟਾਂ ਸ਼ਰਟਾਂ ਦਿੰਦੇ ਨੇ ਸਭ।
ਠੀਕ ਆ ਜੀ।
ਠੀਕ ਹੈ ਜੀ। ਆਪਣੀ ਦੁਕਾਨ ਤੇ ਸਿਰਫ ਆਪਾਂ ਕਟਿੰਗ ਕਰਕੇ ਆਪ ਬਣਾ ਕੇ ਰੱਖਦੇ ਹਾਂ, ਕਿਤੋਂ ਰੈਡੀ ਨਹੀਂ ਲੈਂਦੇ ਮਾਲ, ਚਾਹੇ ਦੀ ਗਾਹਕ ਆਪ ਕਟਾ ਲਵੇ।
ਓਕੇ। ਓਕੇ। ਠੀਕ ਆ ਜੀ।
100 ਰੁਪਏ ਦਾ ਪੈਂਟ ਸ਼ਰਟ ਜੀ।
100 ਰੁਪਏ ਦਾ।
ਠੀਕ ਹੈ ਜੀ।
ਠੀਕ ਆ ਜੀ।
ਕਲਰ ਡਿਜ਼ਾਈਨ ਗਾਹਕ ਚੈੱਕ ਕਰ ਲਵੇ, ਆਪਣੀ ਪਸੰਦ ਦੇ ਕਟਾ ਲਵੇ।
ਲਓ ਜੀ।
ਬਾਕੀ ਸਾਡੇ ਕੋਲ ਕੱਟ ਕੱਟ ਕੇ ਰੱਖੀਆਂ ਹੁੰਦੀਆਂ ਨੇ, ਆਪ ਵੀ ਕਟਾਉਣੀਆਂ ਨੇ, ਸਾਨੂੰ ਕੋਈ ਵਹਿਮ ਨਹੀਂ ਹੈਗਾ।
ਓਕੇ। ਠੀਕ ਆ ਜੀ।
ਕਸਟਮਰ ਆਪ ਆਪਣੀ ਤਸੱਲੀ ਨਾਲ ਕਟਾ ਲਵੇ।
ਠੀਕ ਆ ਜੀ।
ਠੀਕ ਹੈ ਜੀ। ਆ ਦੇਖੋ ਸਾਡੇ ਇਸ ਤਰ੍ਹਾਂ ਨਾ ਬਣਾ ਕੇ ਰੱਖੇ ਹੁੰਦੇ ਨੇ, ਸੇਮ ਸੇਮ ਕਟਿੰਗ ਕਰਕੇ।
ਓਕੇ। ਠੀਕ ਆ ਜੀ।
ਕੁੜਤਾ ਪਜਾਮਾ ਆਪਾਂ ਦਿੰਨੇ ਆ 250 ਰੁਪਏ ਦਾ ਕੁੜਤਾ ਪਜਾਮਾ।
ਹਾਂਜੀ। ਤੇ ਕੁੜਤਾ ਪਜਾਮਾ 250 ਦਾ ਜੀ, ਦਿਖਾਉਂਦੇ ਤੁਹਾਨੂੰ ਵੀ।
ਆ ਲਓ ਦੇਖੋ, ਬਾਜ਼ਾਰ 'ਚ ਵਿਕਦਾ 350 400 ਰੁਪਏ ਦਾ, ਆਪਾਂ ਦੇਵਾਂਗੇ ਸਿਰਫ 250 ਰੁਪਏ ਦਾ ਕੁੜਤਾ ਪਜਾਮਾ।
ਹਾਂਜੀ। ਓਕੇ।
ਪਲੇਨ ਵੀ ਚੱਕੀ ਜੀ।
ਲਓ ਜੀ।
ਆ ਲਓ 250 ਰੁਪਏ ਦਾ ਕੁੜਤਾ ਪਜਾਮਾ ਔਰ ਬੁਰ ਦੀ ਵਾਪਸੀ, ਬੁਰਾ ਆ ਜਾਵੇ, ਰੰਗ ਫਿੱਟ ਜਾਵੇ, ਸਿਲੇ ਸਿਲਾਈ ਦੀ ਇਹਦੀ ਵਾਪਸੀ ਲੈਂਦੇ ਆ।
ਠੀਕ ਆ ਜੀ। ਓਕੇ। ਹਾਂਜੀ। ਠੀਕ ਆ ਜੀ।
ਪਲੇਨ ਦਿੰਨੇ ਆ, ਇਹ ਵੀ 250 ਰੁਪਏ ਦਾ, ਇਹਦੀ ਵੀ ਬੁਰ ਦੀ ਰੰਗ ਫੇਟ ਦੀ ਵਾਪਸੀ।
ਓਕੇ। ਓਕੇ।
ਸੀਆਰਾਮ ਦੀ ਆਪਣੀ ਆਫਰ ਚੱਲਦੀ ਹੈ ਪਹਿਲਾਂ ਤੋਂ ਹੀ।
ਓਕੇ।
ਠੀਕ ਹੈ ਜੀ। ਸੀਆਰਾਮ ਦਾ ਕੁੜਤਾ ਪਜਾਮਾ ਦਿੰਦੇ ਆਪਾਂ 600 ਰੁਪਏ ਦਾ।
ਠੀਕ ਆ ਵੀਰੇ।
ਉਹਦੇ ਵਿੱਚ ਕਲਰ ਮੇਰੇ ਕੋਲੇ 50 ਕਲਰ ਨੇ ਇਸ ਟਾਈਮ।
ਓਕੇ।
ਸੀਆਰਾਮ ਦੇ ਵਿੱਚ ਉਹਦੇ ਹਰ ਤਰ੍ਹਾਂ ਦੀ ਬ੍ਰਾਂਡਡ ਹੋਊਗਾ, ਮੋਹਰ ਲੱਗੀ ਹੋਊਗੀ, ਕੰਪਲੇਂਟ ਦੀ ਵਾਪਸੀ ਹੋਊਗੀ। 600 ਰੁਪਏ ਦਾ ਸੀਆਰਾਮ ਦਾ ਰੀਜਨਲ ਦਿੰਦੇ ਆ। ਇੱਕ ਗੀਜ਼ਾ ਕਾਟਨ ਹੈ, ਲਓ ਬਾਜ਼ਾਰ 'ਚ ਵਿਕਦੀ ਹੈ 450 500 ਰੁਪਏ ਦਾ ਕੁੜਤਾ ਪਜਾਮਾ।
ਲਓ ਜੀ। ਓਕੇ।
ਤੁਹਾਨੂੰ ਆਪਣੀ ਦੁਕਾਨ ਤੇ ਮਿਲੂਗਾ ਸਿਰਫ 300 ਰੁਪਏ ਦਾ ਕੁੜਤਾ ਪਜਾਮਾ।
ਲਓ ਜੀ 300। ਇਹ ਕਿਹੜੀ ਗੀਜ਼ਾ ਕਾਟਨ ਆ ਗਈ?
ਗੀਜ਼ਾ ਕਾਟਨ ਬਾਜ਼ਾਰ 'ਚ ਵਿਕਦਾ 450, ਸਾਡੇ ਕੰਨੀ ਪੜ੍ਹ ਕੇ ਲੈ ਜਾਵੇ ਜੀ ਗਾਹਕ, ਗੀਜ਼ਾ ਲਿਖਿਆ ਹੋਊਗਾ।
ਓਕੇ। ਓਕੇ ਓਕੇ।
ਲਓ
ਹਾਂਜੀ ਹਾਂਜੀ।
300 ਰੁਪਏ ਦਾ ਕੁੜਤਾ ਪਜਾਮਾ ਗੀਜ਼ਾ ਦਾ। ਬਾਕੀ ਆ ਸੀਆਰਾਮ ਦੇ ਰੰਗਾਂ ਦੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਨਿਗਾਹ ਰੁਪਏ 600 ਰੁਪਏ ਦੀ ਆਪਣੀ ਆਫਰ ਚੱਲਦੀ ਹੈ।
ਠੀਕ ਆ ਜੀ। ਓਕੇ ਓਕੇ।
ਛੋਟਾ ਪਣਾ 600 ਰੁਪਏ, ਵੱਡਾ ਪਣਾ 750 ਰੁਪਏ।
ਠੀਕ ਆ ਜੀ। ਠੀਕ ਆ ਜੀ।
ਠੀਕ ਹੈ ਜੀ। ਕੁੜਤੇ ਪਜਾਮੇ ਆਪਣੇ ਕੋਲ ਰੈਮਡ, ਠੀਕ ਹੈ ਜੀ, ਸੀਆਰਾਮ ਦੀਆਂ ਪੈਂਟਾਂ, ਉਹ ਹਾਈ ਕੁਆਲਿਟੀ ਦੇ ਕੁੜਤੇ ਪਜਾਮੇ ਜਿਸ ਤਰ੍ਹਾਂ ਮਰਜ਼ੀ ਕਸਟਮਰ ਲੈ ਲਵੇ।
ਹਾਂਜੀ। ਠੀਕ ਆ ਜੀ।
ਉਹਨਾਂ ਦੇ ਵਿੱਚ ਵੀ ਰੇਟਾਂ ਦਾ ਬਹੁਤ ਜ਼ਿਆਦਾ ਫਾਇਦਾ ਕਰਕੇ ਦਊਂਗਾ।
ਓਕੇ।
ਠੀਕ ਹੈ ਨੀ, ਬਾਜ਼ਾਰ ਨਾਲੋਂ ਜਿਹੜੇ ਵਧੀਆ ਵਾਲੇ ਕੁੜਤੇ ਪਜਾਮੇ ਨੇ, ਰੈਮਡ ਦਾ ਜਿਵੇਂ 2000 ਦਾ 2500 ਦਾ ਕੁੜਤਾ ਪਜਾਮਾ ਵਿਕਦਾ, ਆਪਾਂ 1200-1300 ਰੁਪਏ ਦਾ ਕੁੜਤਾ ਪਜਾਮਾ ਦਿੰਦੇ ਹਾਂ ਰੀਜਨਲ ਰੈਮਡ ਦਾ।
ਹਾਂਜੀ। ਠੀਕ ਆ ਜੀ।